ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਖਬਰ ਹੁਸ਼ਿਆਰਪੁਰ ਦੇ ਨੇੜਲੇ ਪਿੰਡ ਫਲਾਹੀ ਦੀ ਹੈ, ਜਿੱਥੇ ਅੱਜ ਦੁਪਹਿਰ ਵਾਪਰੇ ਸੜਕੀ ਹਾਦਸੇ ਦੌਰਾਨ ਇੱਕ ਮੋਟਰਸਾਈਕਲ ਸਵਾਰ ਦੋ ਲੜਕੀਆਂ ਦੀ ਮੌਤ ਹੋ ਗਈ। ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਦੋ ਲੜਕੇ ਹੁਸ਼ਿਆਰਪੁਰ ਤੋਂ ਮੋਟਰਸਾਈਕਲ ਤੇ ਪਿੰਡ ਹਰਮੋਈਆ ਵੱਲ ਨੂੰ ਜਾ ਰਹੇ ਸਨ ਤੇ ਮੱਲੀ ਕੰਪਨੀ ਦੀ ਮਿਨੀ ਬੱਸ ਹਰਮੋਈਆ ਤੋਂ ਹੁਸ਼ਿਆਰਪੁਰ ਨੂੰ ਆ ਰਹੀ ਸੀ ਤੇ ਇਸੇ ਦੌਰਾਨ ਜਦੋਂ ਬੱਸ ਉਕਤ ਸਥਾਨ ਤੇ ਪੁੱਜੀ ਤਾਂ ਮੋਟਰਸਾਈਕਲ ਸਵਾਰ ਲੜਕੇ ਅਤੇ ਉਸ ਤੋਂ ਹੇਠਾਂ ਉਤਰ ਗਏ ਤੇ ਬੱਸ, ਜਿਸ ਕਾਰਨ ਦੋਵਾਂ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ।
ਕੀ ਨਾਮ ਹੈ ਜੀ?
ਮੈਂ ਅਮਰਜੀਤ ਸਿੰਘ, ਸਰਪੰਚ ਹਰਮੋਏ ਜੀ।
ਜਿਹੜਾ ਅੱਜ ਦਾ ਐਕਸੀਡੈਂਟ ਹੋਇਆ ਵਾ, ਇਹ ਤੁਹਾਡੇ ਪਿੰਡ ਦੇ ਬੱਚੇ ਸੀਗੇ ਦੋਨੋਂ?
ਇਹ ਮੇਰੇ ਪਿੰਡ ਦੇ ਦੋਨੋਂ ਬੱਚੇ ਮੇਰੇ ਪਿੰਡ ਦੇ ਆ ਜੀ।
ਅੱਛਾ ਜੀ।
ਹੁਸ਼ਿਆਰਪੁਰ ਤੋਂ ਆ ਰਹੇ ਸੀ ਤੇ ਮੱਲੀ ਬੱਸ ਹਰਮੋਇਆ ਤੋਂ ਹੁਸ਼ਿਆਰਪੁਰ ਜਾ ਰਹੀ ਸੀਗੀ।
ਅੱਛਾ ਜੀ।
ਤੇ ਇੱਥੋਂ ਮੈਨੂੰ ਵੀ ਕਾਲ ਕੀਤੀ ਵੀ ਐਕਸੀਡੈਂਟ ਹੋ ਗਿਆ। ਆਏ ਤਾਂ ਦੋਨੋਂ ਐਟ the spot dead ਸੀਗੇ।
ਅੱਛਾ ਜੀ।
ਤੇ ਪ੍ਰਸ਼ਾਸਨ ਐਸਐਚਓ ਮੇਹਟੀਆਣਾ ਨੂੰ ਫੋਨ ਕੀਤਾ, ਉਹ ਕਹਿੰਦੇ ਜੀ ਸਾਡੇ ਮੁਲਾਜ਼ਮ ਭੇਜ ਦਿੱਤੇ ਗਏ ਆ। ਮੁਲਾਜ਼ਮ ਪਹੁੰਚ ਗਏ ਆ ਮੌਕੇ ਤੇ ਤੇ ਦੋਨੋਂ ਐਟ the ਸਪੋਟ ਡੈਡ ਆ ਜੀ।
ਕਿੰਨੇ ਕਿੰਨਾ ਟਾਈਮ ਹੋ ਗਿਆ?
ਇਹਨੂੰ ਤਕਰੀਬਨ ਇੱਕ ਇੱਕ ਘੰਟਾ ਹੋ ਗਿਆ ਜੀ।
ਤੇ ਪੁਲਿਸ ਪ੍ਰਸ਼ਾਸਨ ਕਦੋਂ ਪਹੁੰਚੀ?
ਪੁਲਿਸ ਪ੍ਰਸ਼ਾਸਨ ਵੀ ਅੱਧਾ ਘੰਟਾ ਹੋ ਗਿਆ ਜੀ ਪਹੁੰਚੇ ਨੂੰ। ਐਂਬੂਲੈਂਸ ਵੀ ਆਈ ਆ, ਇੱਕ ਸੌ ਅੱਠ ਐਂਬੂਲੈਂਸ ਵੀ ਆਈ ਆ, ਤੇ ਪਰ ਉਹ ਅਹ, ਆਉਣ ਤੱਕ ਦੋਨੋਂ ਡੈੱਡ ਹੋ ਚੁੱਕੇ ਸੀਗੇ ਜੀ।
ਕੋਈ ਪਤਾ ਲੱਗਾ ਗਲਤੀ ਕਿਹਦੀ ਸੀਗੀ ਜੀ?
ਨਹੀਂ, ਅਜੇ ਨਹੀਂ ਕੋਈ ਵੀ, ਅਜੇ ਛਾਣਬੀਨ ਕਰ ਰਹੇ ਆ ਜੀ। ਇਹ ਮ- ਮੁਲਾਜ਼ਮ ਆਇਓ ਆ, ਉਹ ਕਰਨਗੇ ਜੀ, ਹਾਲੇ ਕੋਈ ਪਤਾ ਨਹੀਂ ਲੱਗਦਾ ਜੀ।
ਠੀਕ।
ਹਾਂਜੀ।
ਹਾਂਜੀ, ਕੀ ਨਾਮ ਆ ਜੀ?
ਮੇਰਾ ਨਾਮ ਅਵਤਾਰ ਚੰਦ ਹੈ ਜੀ।
ਕਿਹੜੇ ਪਿੰਡ ਦੇ ਹੋ?
ਹਰਮੋਇਆ ਪਿੰਡ।
ਅੱਛਾ, ਜਿਹੜਾ ਅੱਜ ਐਕਸੀਡੈਂਟ ਹੋਇਆ ਕਿਸਦਾ ਹੋਇਆ ਜੀ?
ਇਹ ਐਕਸੀਡੈਂਟ ਮੇਰੇ ਆਉਣ ਤੋਂ ਪਹਿਲਾਂ ਹੋਇਆ, ਲੇਕਿਨ ਮੈਂ ਜਦੋਂ ਆਇਆ ਨਾ, ਇੱਥੇ ਬੰਦੇ ਹੋਰ ਵੀ ਸੀ ਦੋ ਕੁ,
ਅੱਛਾ ਜੀ। ਹਾਂਜੀ। ਹਾਂਜੀ।
ਦੋ ਕੁ ਬੰਦੇ ਹੋਰ ਵੀ ਸੀ ਕਹਿ ਦਿਓ, ਬੰਦੇ ਪਛਾਣ ਚ ਨਹੀਂ ਸੀ ਆਉਂਦੇ।
ਅੱਛਾ ਜੀ। ਅੱਛਾ ਜੀ।
ਉਹ ਬੰਦਾ ਮੈਂ ਕਿਹਾ ਵੀ ਇਹ ਸਾਡੇ ਭਰਾ ਦਾ ਮੁੰਡਾ ਆ, ਇਹ ਸਾਡਾ ਭਤੀਜਾ ਹੀ ਆ।
ਅੱਛਾ ਜੀ। ਅੱਛਾ ਜੀ।
ਉਹ ਸਾਹ ਲੈ ਰਿਹਾ ਸੀਗਾ, ਕੋਈ ਇੰਤਜ਼ਾਮ ਨਹੀਂ ਸੀਗਾ, ਮਤਲਬ ਪਾਣੀ ਦੇ ਦੋ ਘੁੱਟ ਪਾਏ, ਉਹ ਮੁੰਡਾ ਪੂਰਾ ਹੋ ਗਿਆ।
ਤੇ ਕਿਹੜੇ ਪਿੰਡ ਦੇ ਸੀ ਦੋਨੋਂ ਮੁੰਡੇ?
ਹਰਮੋਇਆਂ ਦੇ, ਹਰਮੋਇਆਂ ਦੇ।
ਹਰਮੋਇਆਂ ਦੇ। ਸਕੇ ਭਰਾ ਸੀਗੇ ਜਾਂ ਦੋਸਤ ਵਗੈਰਾ ਸੀ?
ਨਹੀਂ, ਦੋਸਤ ਵਗੈਰਾ ਸੀਗੇ, ਸਕੇ ਨਹੀਂ ਸੀਗੇ।
ਅੱਛਾ ਜੀ।
ਹਾਂਜੀ।
ਤੇ ਮੋਟਰਸਾਈਕਲ 'ਤੇ ਸੀਗੇ?
ਮੋਟਰਸਾਈਕਲ ਤੇ ਸੀਗੇ।
ਅੱਛਾ ਜੀ। ਕਿੰਨਾ ਟਾਈਮ ਹੋ ਗਿਆ ਐਕਸੀਡੈਂਟ ਹੋਏ ਨੂੰ?
ਕੋਈ ਵੀਹ ਕੁ ਮਿੰਟ ਹੋ ਗਿਆ ਇਸ ਵੇਲੇ।
ਅੱਛਾ ਜੀ। ਤੇ ਪੁਲਿਸ ਪ੍ਰਸ਼ਾਸਨ ਕਦੋਂ ਹੁਣ ਪਹੁੰਚਿਆ?
ਪੁਲਿਸ ਪ੍ਰਸ਼ਾਸਨ ਹੁਣੇ ਆਏ ਆ, ਹੁਣੇ ਆ ਕੇ ਉਹਨਾਂ ਨੇ ਆਪਣੀ ਕਾਰਵਾਈ ਕੀਤੀ ਆ।
ਅੱਛਾ ਜੀ। ਅੱਛਾ ਜੀ। ਤੇ ਮੌਕੇ 'ਤੇ ਕਿੰਨੇ ਜਾਣੇ ਦੀ ਡੈਥ ਹੋ ਗਈ ਸੀ?
ਮੌਕੇ ਤੇ ਤਾਂ ਮਤਲਬ ਦੋ ਚਾਰ ਬੰਦੇ ਸੀਗੇ, ਕੋਈ ਪਛਾਣਨ ਚ ਨਹੀਂ ਆਉਂਦੇ ਸੀ, ਮਤਲਬ ਕਿਹੜੇ ਪਿੰਡ ਦੇ ਆ।
ਅੱਛਾ ਜੀ।
ਮੈਂ ਆਇਆ ਤਾਂ ਮਤਲਬ ਮੈਂ ਕਿਹਾ ਵੀ ਇਹ ਸਾਡੇ ਹਰਮੋਇਆਂ ਦੇ ਹੀ ਆ ਇਹ।
ਅੱਛਾ ਜੀ। ਇਹ।
ਇਹ ਵਾਕਿਆ ਦਾ ਬਿਆਨ ਅਜੇ ਇਹ ਬੱਸ ਆ ਰਹੀ ਸੀ ਆਪਣੇ ਹਰਮੋਏ ਤੋਂ ਤੇ ਲੜਕੇ ਦੋ ਆ ਰਹੇ ਸੀ, ਜ- ਜਤਿੰਦਰ ਤੇ ਸਤਵਿੰਦਰ। ਇਹ ਆ ਰਹੇ ਸੀ ਇਹ ਆਪਣੇ ਹੁਸ਼ਿਆਰਪੁਰ ਤੋਂ ਤੇ ਉਹ ਇਹਨਾਂ ਦਾ ਇੱਥੇ ਐਕਸੀਡੈਂਟ ਹੋਇਆ। ਬਾਕੀ ਇਹਦੇ ਕਲਮ ਬਿਆਨ ਦਰਜ ਕਰਨੇ ਆ, ਤਫਤੀਸ਼ ਜਾਰੀ ਆ।
ਕਿਹੜੇ ਪਿੰਡ ਦੇ ਸੀਗੇ ਜੀ ਮੁੰਡੇ, ਪਤਾ ਲੱਗਾ?
ਪਿੰਡ ਹਰਮੋਇਆਂ ਦੇ।
ਅੱਛਾ, ਇੱਕ ਉਮਰ ਕਿੰਨੀ ਸੀਗੀ ਇਹਨਾਂ ਦੀ?
ਇੱਕ ਦੀ ਪੈਂਤੀ ਸਾਲ ਆ, ਇੱਕ ਦੀ ਹੈਗੀ ਆ ਬਾਈ ਸਾਲ।
ਤੇ ਮੁੰਡੇ ਦੋਨੇ ਇੱਕ ਕੰਮ ਕਰਦੇ ਸੀਗੇ ਜਾਂ ਪੜ੍ਹਦੇ ਸੀ?
ਇਹ ਅਜੇ ਇਹਨਾਂ ਦੇ ਵਾਰਸ ਦੱਸਣਗੇ ਵੀ ਇਹ ਕੀ ਕੰਮ ਕਰਦੇ ਆ। ਇਹਦੇ ਇਹਨਾਂ ਦੇ ਵਾਰਸਾਂ ਦਾ ਬਿਆਨ ਹਾਸਲ ਕੀਤੇ ਜਾ ਰਹੇ ਆ।
ਤੇ ਮੌਕੇ ਤੇ ਕਾਰਨ ਪਤਾ ਲੱਗਾ ਹੋਵੇ ਕਿ ਕਿਹਦੀ ਗਲਤੀ ਸੀਗੀ ਜੀ?
ਅਜੇ ਕੋਈ ਮੈਨੂੰ ਨਹੀਂ ਪਾ- ਕਾਰਨ ਪਤਾ ਲੱਗਾ। ਗਲਤੀ ਦੇ ਬਾਰੇ ਮੈਂ ਕੁਝ ਨਹੀਂ ਦੱਸ ਸਕਦਾ। ਤਫਤੀਸ਼ ਚੱਲਦੀ ਹੈ, ਜਾਰੀ ਆ। ਜੋ ਬਿਆਨ ਲਿਖਾਉਣਗੇ, ਉਹਦੇ ਹਿਸਾਬ ਨਾਲ ਕਾਰਵਾਈ ਕਰਤੀ ਜਾਊਗੀ।
ਫਲਾਹੀ ਤੋਂ ਜੀ।
ਆ ਜਿਹੜਾ ਵਾਕਿਆ ਹੋਇਆ ਐਕਸੀਡੈਂਟ ਦਾ, ਕਿੱਦਾਂ ਭਾਣਾ ਵਾਕਿਆ?
ਸਰ, ਪਤਾ ਨਹੀਂ, ਅਸੀਂ ਮੈਨੂੰ ਵੀ ਨਾ ਪਿੰਡ ਫੋਨ ਹੀ ਗਿਆ ਵੀ ਇੱਦਾਂ ਕਰਕੇ ਐਕਸੀਡੈਂਟ ਹੋਇਆ ਵੀ ਮੁੰਡੇ ਦੋ ਮਰ ਗਏ ਆ, ਤਾਂ ਮੈਂ ਫਟਾਫਟ ਮਤਲਬ ਇੱਥੇ ਆ ਗਿਆ। ਜਦੋਂ ਆ ਕੇ ਦੇਖਿਆ ਤਾਂ ਹਾਲਾਤ ਬਹੁਤ ਖਰਾਬ ਸੀ। ਆ ਮੁੰਡਾ ਮਾੜਾ ਮਾੜਾ ਸਹਿਕਦਾ ਸੀ। ਮੈਂ ਕਿਹਾ ਵੀ ਚਲੋ ਇਹ ਕੋਈ ਐਂਬੂਲੈਂਸ ਪਹਿਲਾਂ ਮੰਗਵਾਉਂਦੇ ਹਾਂ, ਪਰ ਐਂਬੂਲੈਂਸ ਆਉਣ ਦਾ ਟਾਈਮ ਨਹੀਂ, ਉਹ ਪਹਿਲੇ ਮੁੰਡਾ ਖਤਮ ਹੋ ਗਿਆ ਅਤੇ ਇੱਕ ਉਹ ਪਹਿਲੇ ਮੇਰੇ ਥੱਲੇ ਫਸਿਆ ਆ।
ਕਿੰਨਾ ਟਾਈਮ ਹੋ ਗਿਆ ਐਕਸੀਡੈਂਟ ਹੋਏ ਨੂੰ?
ਤਕਰੀਬਨ ਪੌਣਾ ਘੰਟਾ, ਘੰਟਾ ਪੌਣਾ ਘੰਟੇ ਬਾਅਦ।
ਤੇ ਦੋਨੇ ਦੀ ਮੌਕੇ ਤੇ ਮੌਤ ਹੋ ਗਈ?
ਹਾਂਜੀ, ਦੋਨੇ ਮੌਕੇ 'ਤੇ ਮੌਤ ਹੋਈ ਹੈ ਜੀ।
ਕੋਈ ਪਤਾ ਲੱਗਾ ਫਿਰ ਕਿੱਥੋਂ ਆ ਰਹੇ ਸੀਗੇ?
ਸਰ, ਇਹ ਜਿਹੜੀ ਬੱਸ ਹੈ ਇਹ ਮਤਲਬ ਆਪਣੇ ਉਹ ਚੱਲਦੀ ਆ ਹਰਮੋਇਆ ਤੋਂ ਆ ਰਹੀ ਸੀਗੀ, ਜਾਣੀ ਹੁਸ਼ਿਆਰਪੁਰ ਹੈ ਅਤੇ ਮੱਲੀ ਬੱਸ ਹੈ ਉਹ, ਮਿੰਨੀ ਬੱਸ ਜਿਹੜੀ ਡੇਲੀ ਚੱਲਦੀ ਆ, ਰੋਜ਼ ਆਉਂਦੀ ਹੈ।
ਤੇ ਮੁੰਡੇ ਕਿਸ ਸਾਈਡ ਤੋਂ ਆ ਰਹੇ?
ਮੁੰਡੇ ਵਾਲੇ ਹੁਸ਼ਿਆਰਪੁਰੋਂ ਆ ਰਹੇ ਸੀਗੇ ਜੀ, ਜੋ ਹਾਲਾਤ ਸੀਗੇ ਇਹਦੇ ਹਾਲਾਤ।
ਪਿੰਡ ਤੋਂ?
ਹਾਂਜੀ, ਇਹ ਤੋਂ ਫਲਾਹੀ ਤੋਂ ਮਤਲਬ ਹਰਮੋਇਆ ਨੂੰ ਆ ਰਹੇ ਸੀਗੇ।
ਤੁਹਾਡੇ ਪਿੰਡ ਦੇ? ਕਿਹੜੇ ਪਿੰਡ ਦੇ ਸੀ ਮੁੰਡੇ?
ਇਹ ਦੋਨੇ ਹਰਮੋਇਆ ਦੇ ਸਰ।
ਤੇ ਪੁਲਿਸ ਪ੍ਰਸ਼ਾਸਨ?
ਪੁਲਿਸ ਪ੍ਰਸ਼ਾਸਨ ਨੂੰ ਸਰ ਮੈਂ ਮੌਕੇ 'ਤੇ ਪਹਿਲਾਂ ਐਸ ਐਚ ਓ ਸਾਹਿਬ ਨੂੰ ਫੋਨ ਕੀਤਾ ਅਤੇ ਉਹ ਸ਼ਾਇਦ ਬੁੱਲੋਵਾਲ ਗਏ ਸੀ, ਉਹਨੇ ਫਿਰ ਮਤਲਬ ਚੌਂਕੀ ਨੂੰ ਉੱਥੇ ਥਾਣੇ ਨੂੰ ਫੋਨ ਕੀਤਾ, ਥਾਣੇ ਤੋਂ ਮੌਕੇ 'ਤੇ ਪੁਲਿਸ ਆ ਗਈ ਆ, ਪਹੁੰਚ ਗਏ ਮੌਕੇ 'ਤੇ ਪੰਦਰਾਂ ਵੀਹ ਪੰਦਰਾਂ ਵੀਹਾਂ ਮਿੰਟਾਂ 'ਚ।
ਹਾਂਜੀ।
ਤੁਹਾਨੂੰ ਪਤਾ ਉਹਨੂੰ ਟਾਈਮ ਪੰਦਰਾਂ ਵੀਹ ਮਿੰਟ ਤਾਂ ਲੱਗੇ ਹੀ ਜਾਂਦੇ ਮੇਟੀ ਜਾਣੇ ਤੋਂ ਫਲਾਹੀ ਆਉਣ ਵਾਸਤੇ।
ਠੀਕ।
ਸ਼੍ਰੀ ਮੁਕਤਸਰ ਸਾਹਿਬ ਵਿਖੇ ਨਿਰੋਲ ਸੇਵਾ ਸੰਸਥਾ ਦੇ ਵੱਲੋਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇੱਕ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ ਤੇ ਇਸ ਨਗਰ ਕੀਰਤਨ ਦੀ ਆਰੰਭਤਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਹਲਕਾ ਗਿੱਦੜਬਾਹਾ ਦੇ ਕੋਠੇ ਦਸ਼ਮੇਸ਼ ਨਗਰ ਵਿਖੇ ਸਥਿਤ ਗੁਰਦੁਆਰਾ ਗੁਰਪਤਸਰ ਸਾਹਿਬ ਤੋਂ ਹੋਈ ਤੇ ਇਹ ਵਿਸ਼ਾਲ ਨਗਰ ਕੀਰਤਨ ਦੇ ਵਿੱਚ ਜਿੱਥੇ ਇਲਾਕੇ ਭਰ ਦੀਆਂ ਸੰਗਤਾਂ ਵੱਲੋਂ ਸ਼ਮੂਲੀਅਤ ਕੀਤੀ ਗਈ, ਉੱਥੇ ਹੀ ਵੱਖ-ਵੱਖ ਗੁਰੂ ਧਾਮਾਂ ਦੇ ਮਾਡਲ ਖਿੱਚ ਦਾ ਕੇਂਦਰ ਰਹੇ।
ਇਹ ਨਿਰੋਲ ਸੇਵਾ ਸੰਸਥਾ ਦੇ ਵੱਲੋਂ ਚੌਦ੍ਹਵਾਂ ਮਹਾਨ ਨਗਰ ਕੀਰਤਨ ਜੋ ਅੱਜ ਗੁਰਦੁਆਰਾ ਗੁਪਸਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਆਰੰਭ ਹੋਇਆ ਤੇ ਪੜਾਅ ਦਰ ਪੜਾਅ ਹੁੰਦਾ ਹੋਇਆ ਛੇ ਮਾਰਚ ਨੂੰ ਸ੍ਰੀ ਕਰਤਾਰਪੁਰ ਸਾਹਿਬ ਨਾਰੋਵਾਲ ਪਾਕਿਸਤਾਨ ਜਾ ਕੇ ਜਿਹੜਾ ਕੋਰੀਡੋਰ ਦੇ ਰਸਤੇ ਨਗਰ ਕੀਰਤਨ ਦੀ ਸਮਾਪਤੀ ਹੋਣੀ ਹੈ। ਜਿਹੜਾ ਇਹ ਨਗਰ ਕੀਰਤਨ ਰੱਖਿਆ ਗਿਆ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਦੀਆਂ ਸਿੱਖਿਆਵਾਂ ਦਾ ਪ੍ਰਚਾਰ ਕਰਨ ਵਾਸਤੇ, ਤੇ ਜਿਸ ਧਰਤੀ ਤੇ ਜਾ ਕੇ ਨਗਰ ਕੀਰਤਨ ਦੀ ਸਮਾਪਤੀ ਹੋਣੀ ਹੈ ਉਸ ਜਗ੍ਹਾ ਦੇ ਉੱਤੇ, ਉਸ ਮਹਾਨ ਧਰਤੀ ਦੇ ਉੱਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੇ ਅੰਤਲੇ ਅਠਾਰਾਂ ਐ ਵਰੇ ਬਿਤਾਏ। ਉਸੇ ਧਰਤੀ ਤੇ ਸਾਨੂੰ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਦਾ ਸੰਦੇਸ਼ ਦਿੱਤਾ।
ਨਗਰ ਕੀਰਤਨ ਦੇ ਵਿੱਚ ਅਸੀਂ ਵੱਡੇ ਵੱਡੇ ਮਾਡਲ ਜੋ ਪਾਕਿਸਤਾਨ ਦੇ ਵਿੱਚ ਗੁਰਦੁਆਰਾ ਗੁਰੂ ਧਾਮ ਸਾਡੇ ਰਹਿ ਗਏ ਹੈ, ਜਿਵੇਂ ਨਨਕਾਣਾ ਸਾਹਿਬ ਹੈ, ਪੰਜਾ ਸਾਹਿਬ ਹੈ, ਕਰਤਾਰਪੁਰ ਸਾਹਿਬ ਦੇ ਵੱਡੇ ਵੱਡੇ ਮਾਡਲ ਬਣਾ ਕੇ ਉਹ ਟਰੱਕਾਂ ਦੇ ਉੱਪਰ ਸੁਸ਼ੋਭਿਤ ਕਰਕੇ ਸੰਗਤ ਨੂੰ ਉਹਦੀ ਇਤਿਹਾਸ ਦੀ ਜੋ ਜਾਣਕਾਰੀ ਹੈ ਉਹ ਨਾਲੇ ਨਾਲ ਮਿਲ ਰਹੀ ਹੈ ਤੇ ਸੰਗਤ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਹੈ। ਹਾਥੀ, ਘੋੜੇ, ਗੁਰੂ ਕੀਆਂ ਲਾਡਲੀਆਂ ਫੌਜਾਂ, ਵੱਡੀਆਂ ਗਿਣਤੀਆਂ ਦੇ ਵਿੱਚ ਸੰਗਤ ਜਿਹੜਾ ਉਹ ਸਵਾਗਤ ਦੇ ਲਈ ਅੱਗੇ ਆ ਰਹੀ ਹੈ ਤੇ ਬੜੀ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਸੇਵਾਦਾਰਾਂ ਦੀ ਸੇਵਾ ਨੂੰ ਅੱਜ ਬੜੇ ਭਾਗ ਲੱਗੇ ਆ ਤੇ ਸੇਵਾ ਜਿਹੜੀ ਸੰਪੂਰਨ ਹੋ ਰਹੀ ਹੈ।
ਕਦੋਂ ਪਹੁੰਚ ਰਹੇ ਕਰਤਾਰਪੁਰ ਸਾਹਿਬ?
ਇਹ ਪੜਾਅ ਦਰ ਪੜਾਅ ਹੋਇਆ ਹੁੰਦਾ ਹੋਇਆ ਪੰਜ ਦਿਨ ਪੂਰੇ ਪੰਜਾਬ ਦੇ ਕੋਨੇ-ਕੋਨੇ ਤੋਂ ਜਿਹੜਾ ਉਹ ਸੰਗਤਾਂ ਦੇ ਵਿੱਚੋਂ ਦੀ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਛੇ ਮਾਰਚ ਨੂੰ ਜਿਹੜਾ ਕਰਤਾਰਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਜਾ ਕੇ ਨਗਰ ਕੀਰਤਨ ਦੀ ਸੰਪੂਰਨਤਾ ਹੋਣੀ ਹੈ। ਇਹ ਨਰੋਲ ਸੇਵਾ ਸੰਸਥਾ ਦੇ ਵੱਲੋਂ ਚੌਦਵਾਂ ਮਹਾਨ ਨਗਰ ਕੀਰਤਨ ਜੋ ਅੱਜ ਗੁਰਦੁਆਰਾ ਗੁਪਤਸਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਆਰੰਭ ਹੋਇਆ ਤੇ ਪੜਾਅ ਦਰ ਪੜਾਅ ਹੁੰਦਾ ਹੋਇਆ ਛੇ ਮਾਰਚ ਨੂੰ ਸ੍ਰੀ ਕਰਤਾਰਪੁਰ ਸਾਹਿਬ ਨਾਰੋਵਾਲ ਪਾਕਿਸਤਾਨ ਜਾ ਕੇ ਜਿਹੜਾ ਕੋਰੀਡੋਰ ਦੇ ਰਸਤੇ ਨਗਰ ਕੀਰਤਨ ਦੀ ਸਮਾਪਤੀ ਹੋਣੀ ਹੈ। ਜਿਹੜਾ ਇਹ ਨਗਰ ਕੀਰਤਨ ਰੱਖਿਆ ਗਿਆ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਦੀਆਂ ਸਿੱਖਿਆਵਾਂ ਦਾ ਪ੍ਰਚਾਰ ਕਰਨ ਵਾਸਤੇ, ਤੇ ਜਿਸ ਧਰਤੀ ਤੇ ਜਾ ਕੇ ਨਗਰ ਕੀਰਤਨ ਦੀ ਸਮਾਪਤੀ ਹੋਣੀ ਹੈ ਉਸ ਜਗ੍ਹਾ ਦੇ ਉੱਤੇ, ਉਸ ਮਹਾਨ ਧਰਤੀ ਦੇ ਉੱਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੇ ਅੰਤਲੇ ਅਠਾਰਾਂ ਐ ਵਰੇ ਬਿਤਾਏ। ਉਸੇ ਧਰਤੀ ਤੇ ਸਾਨੂੰ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਦਾ ਸੁਨੇਹਾ ਦਿੱਤਾ। ਨਗਰ ਕੀਰਤਨ ਦੇ ਵਿੱਚ ਅਸੀਂ ਵੱਡੇ ਵੱਡੇ ਮਾਡਲ ਜੋ ਪਾਕਿਸਤਾਨ ਦੇ ਵਿੱਚ ਗੁਰਦੁਆਰਾ ਗੁਰੂ ਧਾਮ ਸਾਡੇ ਰਹਿ ਗਏ ਹੈ, ਜਿਵੇਂ ਨਨਕਾਣਾ ਸਾਹਿਬ ਹੈ, ਪੰਜਾ ਸਾਹਿਬ ਹੈ, ਕਰਤਾਰਪੁਰ ਸਾਹਿਬ ਦੇ ਵੱਡੇ ਵੱਡੇ ਮਾਡਲ ਬਣਾ ਕੇ ਉਹ ਟਰੱਕਾਂ ਦੇ ਉੱਪਰ ਸੁਸ਼ੋਭਿਤ ਕਰਕੇ ਸੰਗਤ ਨੂੰ ਉਹਦੀ ਇਤਿਹਾਸ ਦੀ ਜੋ ਜਾਣਕਾਰੀ ਹੈ ਉਹ ਨਾਲੇ ਨਾਲ ਮਿਲ ਰਹੀ ਹੈ ਤੇ ਸੰਗਤ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਹੈ। ਹਾਥੀ, ਘੋੜੇ, ਗੁਰੂ ਕੀਆਂ ਲਾਡਲੀਆਂ ਫੌਜਾਂ, ਵੱਡੀਆਂ ਗਿਣਤੀਆਂ ਦੇ ਵਿੱਚ ਸੰਗਤ ਜਿਹੜਾ ਉਹ ਸਵਾਗਤ ਦੇ ਲਈ ਅੱਗੇ ਆ ਰਹੀ ਹੈ ਤੇ ਬੜੀ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਸੇਵਾਦਾਰਾਂ ਦੀ ਸੇਵਾ ਨੂੰ ਅੱਜ ਬੜੇ ਭਾਗ ਲੱਗੇ ਆ ਤੇ ਸੇਵਾ ਜਿਹੜੀ ਸੰਪੂਰਨ ਹੋ ਰਹੀ ਹੈ।
ਕਦੋਂ ਪਹੁੰਚ ਰਿਹਾ ਕਰਤਾਰਪੁਰ ਸਾਹਿਬ ਔਰ ਸਮਾਪਤੀ?
ਇਹ ਪੜਾਅ ਦਰ ਪੜਾਅ ਹੋਇਆ ਹੁੰਦਾ ਹੋਇਆ ਪੰਜ ਦਿਨ ਪੂਰੇ ਪੰਜਾਬ ਦੇ ਕੋਨੇ-ਕੋਨੇ ਤੋਂ ਜਿਹੜਾ ਉਹ ਸੰਗਤਾਂ ਦੇ ਵਿੱਚੋਂ ਦੀ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਛੇ ਮਾਰਚ ਨੂੰ ਜਿਹੜਾ ਕਰਤਾਰਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਜਾ ਕੇ ਨਗਰ ਕੀਰਤਨ ਦੀ ਸੰਪੂਰਨਤਾ ਹੋਣੀ ਹੈ।
ਈਵੀਐਮ ਮਸ਼ੀਨਾਂ ਰਾਹੀਂ ਲੋਕ ਸਭਾ ਚੋਣਾਂ ਲਈ ਵੋਟਾਂ ਪਵਾਏ ਜਾਣ ਨੂੰ ਦੇਸ਼ ਭਰ ਦੀਆਂ ਵੱਖ-ਵੱਖ ਥਾਵਾਂ ਤੇ ਲੋਕਾਂ ਵੱਲੋਂ ਨਾਪਸੰਦ ਕੀਤਾ ਜਾ ਰਿਹਾ ਹੈ। ਉੱਥੇ ਹੀ ਅੱਜ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੀ ਤਹਿਸੀਲ ਲੰਬੀ ਦੇ ਪਿੰਡ ਮਣੀਆਂ ਵਾਲੇ ਵਿੱਚ ਪਿੰਡ ਵਾਸੀਆਂ ਨੇ ਈਵੀਐਮ ਮਸ਼ੀਨ ਰਾਹੀਂ ਵੋਟਾਂ ਪਾਉਣ ਦਾ ਮੁਕੰਮਲ ਵਿਰੋਧ ਕਰ ਦਿੱਤਾ। ਚੋਣ ਕਮਿਸ਼ਨ ਅਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੱਖ-ਵੱਖ ਇਲਾਕਿਆਂ ਵਿੱਚ ਈਵੀਐਮ ਮਸ਼ੀਨਾਂ ਨੂੰ ਲੈ ਕੇ ਪਹੁੰਚੇ ਅਧਿਕਾਰੀਆਂ ਵੱਲੋਂ ਲੋਕਾਂ ਨੂੰ ਇਲੈਕਟ੍ਰੋਨਿਕ VOTING machine ਰਾਹੀਂ ਵੋਟ ਪਾਉਣ ਦੀ ਸਿਖਲਾਈ ਦਿੱਤੇ ਜਾਣ ਦੇ ਦੌਰਾਨ ਅੱਜ ਜ਼ਮੀਨੀ ਪੱਧਰ ਤੇ ਸਪਸ਼ਟ ਰੂਪ ਵਿੱਚ ਈਵੀਐਮ ਮਸ਼ੀਨਾਂ ਦੇ ਵਿਰੋਧ ਹੋਣ ਦਾ ਪੰਜਾਬ ਵਿਚਲਾ ਪਹਿਲਾ ਮਾਮਲਾ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ ਦੇਖਣ ਨੂੰ ਮਿਲਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਫਤਿਹਪੁਰ ਮਨੀਆਂ ਪਿੰਡ ਤੋਂ ਬੋਲਦੇ ਹਾਂ ਜੀ।
ਕਿ ਪਿੰਡਾਂ ਦੇ ਵਿੱਚ ਈਵੀਐਮ ਮਸ਼ੀਨਾਂ ਵਾਲੇ ਟ੍ਰੇਨਿੰਗ ਦੇਣ ਲਈ ਅੱਗੇ ਨਾਲੋਂ ਪਹਿਲਾਂ ਚੱਲ ਪਏ ਨੇ ਦੋ ਮਹੀਨੇ, ਕਿ ਵੀ ਅਸੀਂ ਮਤਲਬ ਟ੍ਰੇਨਿੰਗ ਦਿੰਦੇ ਆ ਵੀ ਵੋਟ ਤੁਹਾਡੀ ਸਹੀ ਪੈਂਦੀ ਆ। ਪਰ ਅਸੀਂ ਵਿਰੋਧ ਕਰਦੇ ਆ, ਪਿੰਡ ਵਾਸੀਆਂ ਉਹਨਾਂ ਦਾ ਵਿਰੋਧ ਕੀਤਾ ਵੀ ਅਸੀਂ ਕੋਈ ਸਾਨੂੰ ਟ੍ਰੇਨਿੰਗ ਦੇਣ ਦੀ ਲੋੜ ਨਹੀਂ, ਸਾਡੀ ਵੋਟ ਕਦੀ ਸਹੀ ਨਹੀਂ ਪੈਂਦੀ, ਕਿਉਂਕਿ ਉਦੋਂ ਗੱਲਾਂ ਹੋਰ ਹੁੰਦੀਆਂ, ਹੁਣ ਮਸ਼ੀਨਾਂ ਹੋਰ ਦੱਸਣਗੀਆਂ। ਇਸ ਕਰਕੇ ਅਸੀਂ ਵਿਰੋਧ ਕੀਤਾ। ਅਸੀਂ ਹਰ ਪਿੰਡ ਨੂੰ ਇਹ ਆਨੇ ਆ ਵੀ ਫੁੱਲ ਡਟ ਕੇ ਵਿਰੋਧ ਕਰੋ। ਇਹ ਕੋਈ ਜਿਹੜੀਆਂ ਵੋਟਾਂ ਨੇ ਬਲਟ ਪੇਪਰ ਤੇ ਪੈਣੀਆਂ ਚਾਹੀਦੀਆਂ, ਨਾ ਕਿ ਈਵੀਐਮ ਮਸ਼ੀਨਾਂ ਤੇ ਪੈਣੀਆਂ ਚਾਹੀਦੀਆਂ। ਜਿੰਨਾ ਚਿਰ ਆਪਾਂ ਬਲਟ ਪੇਪਰਾਂ ਤੇ ਵੋਟਾਂ ਨਹੀਂ ਪੈਂਦੀਆਂ, ਓਨਾ ਚਿਰ ਮੋਦੀ ਨਹੀਂ ਨਿਕਲਦਾ। ਓਨਾ ਚਿਰ ਆਪਣਾ ਨਾ ਸਿੱਖਾਂ ਦਾ ਕੋਈ ਮੁੱਦਾ ਚੁੱਕਿਆ ਜਾਊ, ਨਾ ਕੋਹੇ ਦਾ, ਕਿਉਂਕਿ ਇਹ ਇੱਕ ਮਤਲਬ ਉਹ ਰਾਜ ਆ ਗਿਆ ਜਿਹੜਾ ਮਤਲਬ ਆਪ ਜਿਵੇਂ ਪਹਿਲੇ ਰਾਜੇ ਬਹਿੰਦੇ ਸੀ ਗੱਦੀ ਤੇ, ਉਹ ਗੱਲ ਆ। ਇਸ ਕਰਕੇ ਅਸੀਂ ਨੇ ਈਵੀਐਮ ਦਾ ਵਿਰੋਧ ਕੀਤਾ ਜਾਵੇ, ਈਵੀਐਮ ਮਸ਼ੀਨਾਂ ਦਾ, ਤੇ ਜਿਹੜੀਆਂ ਬਲਟ ਪੇਪਰਾਂ ਤੇ ਵੋਟਾਂ ਪੈਣੀਆਂ ਚਾਹੀਦੀਆਂ। ਸਾਰੇ ਪਿੰਡਾਂ ਨੂੰ ਵਿਰੋਧ ਕਰਨਾ ਚਾਹੀਦਾ, ਜਿਹੜੇ ਜਿਹੜੇ ਪਿੰਡ 'ਚ ਜਾਂਦੇ ਠੋਕ ਕੇ ਵਿਰੋਧ ਕਰੋ ਇਹਨਾਂ ਦਾ, ਵੀ ਅਸੀਂ ਤਾਂ ਵੋਟਾਂ ਮੰਗ ਕਰੋ ਕਿ ਵੀ ਸਾਡੀਆਂ ਵੋਟਾਂ ਜਿਹੜੀਆਂ ਬਲਟ ਪੇਪਰ ਤੇ ਪੈਣੀਆਂ ਚਾਹੀਦੀਆਂ।
ਮੋਗਾ ਦੇ ਕਸਬਾ ਬਾਗਾ ਪੁਰਾਣਾ ਦੇ ਮੋਗਾ ਰੋਡ ਤੇ ਸਥਿਤ ਕੈਨੇਡਾ ਕਮਿਊਨੀਕੇਸ਼ਨ ਇਲੈਕਟ੍ਰੋਨਿਕਸ ਦੀ ਦੁਕਾਨ ਨੂੰ ਦੇਰ ਰਾਤ ਚਾਰ ਚੋਰਾਂ ਨੇ ਨਿਸ਼ਾਨਾ ਬਣਾ ਕੇ ਦੁਕਾਨ ਦੇ ਸ਼ਟਰ ਤੋੜ ਕੇ ਲੱਖਾਂ ਦੀ ਚੋਰੀ ਨੂੰ ਅੰਜਾਮ ਦਿੱਤਾ ਤੇ ਇਹ ਵਾਰਦਾਤ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਸਾਰੀ ਘਟਨਾ ਦੀ ਜਾਣਕਾਰੀ ਪੁਲਿਸ ਨੂੰ ਦੇ ਦਿੱਤੀ ਗਈ ਤੇ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦੁਕਾਨ ਦੇ ਮਾਲਕ ਨੇ ਦੱਸਿਆ ਕਿ ਉਹ ਜਦੋਂ ਸ਼ਾਮੀ ਅੱਠ ਵਜੇ ਕਰੀਬ ਆਪਣੀ ਦੁਕਾਨ ਬੰਦ ਕਰਕੇ ਮੋਗਾ ਸਥਿਤ ਆਪਣੇ ਘਰ ਚਲਾ ਗਿਆ ਤਾਂ ਤੜਕੇ ਸਾਢੇ ਤਿੰਨ ਵਜੇ ਕਿਸੇ ਨੇ ਫੋਨ ਕੀਤਾ ਕਿ ਤੁਹਾਡੀ ਦੁਕਾਨ ਦਾ ਸ਼ਟਰ ਟੁੱਟਿਆ ਹੋਇਆ ਹੈ। ਮੋਗਾ ਤੋਂ ਆਪਣੀ ਦੁਕਾਨ ਤੇ ਪਹੁੰਚੇ ਤਾਂ ਦੇਖਿਆ ਕਿ ਦੁਕਾਨ 'ਚੋਂ ਸਾਰਾ ਸਮਾਨ ਚੋਰੀ ਹੋ ਗਿਆ ਸੀ।
ਕੀ ਹੈ ਜੀ, ਮੈਨੂੰ ਨਾ ਜੀ ਫੋਨ ਆਇਆ ਪੀ ਸੀ ਆਰ ਵਾਲਿਆਂ ਦੇ, ਜਿਹੜੇ ਰਾਊਂਡ ਲਗਾਉਂਦੇ ਆ, ਤਿੰਨ ਵੱਜ ਕੇ ਦਸ ਪੰਦਰਾਂ ਮਿੰਟ ਤੋਂ ਨੀਅਰ ਅਬਾਊਟ। ਉਹ ਮੈਨੂੰ ਕਹਿੰਦੇ ਜੀ ਆਪਣਾ ਤੁਹਾਡੀ ਨਾ ਦੁਕਾਨ ਦਾ ਸ਼ਟਰ ਚੱਕਿਆ ਪਿਆ ਵਾ, ਤੁਸੀਂ ਦੁਕਾਨ 'ਤੇ ਆਉਂਗੇ? ਮੈਂ ਕਿਹਾ ਜੀ ਮੈਂ ਮੋਗੇ ਤੋਂ ਹਾਂ, ਮੈਂ ਮੋਗੇ ਦਾ ਵਾਸੀ ਹਾਂ। ਮੈਂ ਕਿਹਾ ਜੀ ਮੈਂ ਬੇਨਤੀ ਕਰਦਾ ਵੀ ਪੰਦਰਾਂ ਮਿੰਟ ਤੱਕ ਇੱਥੇ ਰਹਿ ਜਾਵੇ ਕਿ ਮੈਨੂੰ ਮੈਂ ਆਵਾਂ। ਮੈਂ ਆਪਦੇ ਵੱਡੇ ਭਾਈ ਸਾਹਿਬ ਨੂੰ ਉਠਾਇਆ ਅਤੇ ਨਾਲ ਸਾਡੇ ਇੱਕ ਇਹ ਰਾਤੀ ਹੈਗੀ ਜੀ ਚੋਰੀ ਜਿਹੜੀ ਹੋਈ ਦੋ ਵੱਜ ਕੇ ਉਣੰਜਾ ਮਿੰਟ 'ਤੇ ਹੋਈ ਹੈ, ਤਿੰਨ ਵੱਜ ਕੇ ਇੱਕ ਮਿੰਟ 'ਤੇ ਉਹ ਫਰਾਰ ਹੋ ਗਏ ਜੀ।
ਇਹ ਕਿੰਨੇ ਵਜੇ ਦੀ ਰਾਤ ਦੀ ਗੱਲ ਹੈ?
ਮੈਂ ਆਈਡੀਆ ਸਾਢੇ ਕੁ ਤਿੰਨ ਤੱਕ ਇੱਥੇ ਬਾਘੇ ਪੁਰਾਣੇ ਆ ਗਿਆ, ਕਿਉਂਕਿ ਮੈਨੂੰ ਤਿੰਨ ਪੰਦਰਾਂ 'ਤੇ ਫੋਨ ਆਇਆ। ਮੈਂ ਆਪਦੀ ਕਾਰ ਚੱਕੀ ਅਤੇ ਤਿੰਨ ਪੈਂਤੀ ਚਾਲੀ ਤੱਕ ਮੈਂ ਇੱਥੇ ਆ ਗਿਆ ਬਾਘੇ ਪੁਰਾਣੇ। ਅਤੇ ਜਦੋਂ ਮੈਂ ਆ ਕੇ ਦੇਖਿਆ ਤਾਂ ਸ਼ਟਰ ਪੱਟਿਆ ਸੀਗਾ ਜੀ। ਪਹਿਲਾਂ ਤਾਂ ਮੈਨੂੰ ਆਪ 'ਤੇ ਸੁਰਤ ਨਹੀਂ ਰਹੀ ਜੀ, ਠੀਕ ਹੈ ਜੀ। ਮੈਂ ਆਪਦਾ ਦੇਖਿਆ, ਮੈਨੂੰ ਲੱਗਿਆ ਕੁਛ ਨਹੀਂ ਹੋਇਆ, ਠੀਕ ਹੈ ਜੀ। ਫਿਰ ਜੀ ਜਦੋਂ ਮੈਂ ਅੰਦਾਜ਼ਾ, ਮੈਨੂੰ ਕਿਸੇ ਨੇ ਨਾਲ ਦੇ ਨੇ ਕਿਹਾ, ਭਰਾ ਨੇ ਮੇਰੇ ਵੱਡੇ ਨੇ, ਕਹਿੰਦਾ ਯਾਰ ਐਲ ਈ ਡੀਆਂ ਤੂੰ ਟੰਗੀਆਂ ਨਹੀਂ ਹੋਈਆਂ? ਮੈਂ ਕਿਹਾ ਯਾਰ ਐਲ ਈ ਡੀਆਂ ਟੰਗੀਆਂ। ਫਿਰ ਮੈਨੂੰ ਪਤਾ ਕਿ ਮੇਰੀ ਐਲ ਈ ਡੀ ਚੋਰੀ ਹੋ ਗਈ। ਫਿਰ ਮੈਂ ਨੀਚੇ ਨਿਗਾਹ ਮਾਰੀ, ਫਿਰ ਮੈਨੂੰ ਪਤਾ ਲੱਗਿਆ ਬੈਟਰਾ ਚੋਰੀ ਹੋ ਗਿਆ, ਠੀਕ ਹੈ ਜੀ। ਅਤੇ ਬਾਅਦ 'ਚੋਂ ਮੈਂ ਕੈਮਰੇ 'ਚ ਘੰਟੇ ਬਾਅਦ ਦੇਖਿਆ ਜਾ ਕੇ, ਜਦੋਂ ਮੈਂ ਦੇਖਦਾ ਰਿਹਾ, ਪਰ ਬਾਅਦ 'ਚੋਂ ਹੌਲੀ ਆਰਾਮ ਨਾਲ ਦੇਖਿਆ, ਇੰਡਕਸ਼ਨ ਵੀ ਦੋ ਚੱਕੇ ਹੋਏ ਸੀ। ਵੀ ਟੋਟਲ ਸਮਾਨ ਜਿਹੜਾ ਹੁਣ ਤੱਕ ਮੈਨੂੰ ਪਤਾ ਲੱਗਿਆ ਜੀ, ਉਹ ਪੰਜ ਬੈਟਰੇ, ਤਿੰਨ ਐਲ ਈ ਡੀਆਂ, ਬਾਕੀ ਪੰਜ ਸੌ ਰੁਪਏ ਗੱਲੇ 'ਚ ਨਗਦ ਸੀਗਾ ਜੀ, ਅਤੇ ਆਪਣੇ ਦੋ ਇੰਡਕਸ਼ਨ ਅਤੇ ਇੱਕ ਪੁਰਾਣਾ ਮੋਬਾਇਲ ਸੀ, ਜਿਸ ਦੀ ਕੀਮਤ ਪੰਜ ਸੱਤ ਹਜ਼ਾਰ ਦੇ ਆਈਡੀਆ ਹੋ ਗਈ ਜੀ।
ਤੇ ਇਹ
ਨੇ ਜੀ ਇਹ ਚਾਰ ਬੰਦਿਆਂ ਨੇ ਜ਼ੋਰ ਲਾ ਕੇ ਚੱਕਤਾ ਜੀ, ਜਾਂ ਕੋਈ ਚੀਜ਼ ਉਹਨਾਂ ਨੇ ਪਾਈ ਹੋਈ ਸੀ।
ਅੱਛਾ।
ਹਾਂ, ਇੱਕ ਗੱਲ ਹੋਰ ਜੀ, ਉਹ ਬੰਦਿਆਂ ਦੇ ਕੋਲ ਅਸਲਾ ਵੀ ਟੰਗਿਆ ਸੀ।
ਅੱਛਾ।
ਦੇਖੋ ਕਿੱਡੀ ਗਲਤ ਚੀਜ਼ ਹੈ ਜੀ। ਕੋਈ ਬੰਦਾ ਜੇ ਛੁਡਾਉਂਦਾ ਵੀ ਤਾਂ ਸ਼ੁਕਰ ਹੈ ਮੇਰਾ ਸਮਾਨ ਚੋਰੀ ਹੋਇਆ, ਕੋਈ ਛੁਡਾਉਂਦਾ ਤਾਂ ਕੀ ਪਤਾ ਫਾਇਰ ਕਰ ਦਿੰਦੇ।
ਤੁਹਾਨੂੰ ਕਿ ਤੁਹਾਨੂੰ ਕੀ ਪਤਾ ਅਸਲਾ ਟੰਗਿਆ ਸੀਗਾ?
ਸਰ ਵੀਡੀਓ 'ਚ ਆ ਰਿਹਾ ਸਰ, ਅਸਲਾ ਟੰਗਿਆ ਬੈਕ ਸਾਈਡ ਤੇ ਉਹਨੇ ਟੰਗਿਆ ਸੀ, ਸੀ ਵੀਡੀਓ ਹੈ ਸਾਡੇ ਕੋਲ।
ਅੱਛਾ, ਵੀਹ ਚ ਠੀਕ। ਅੱਛਾ, ਤੇ ਆਏ ਕਾਹਤੇ ਸੀ?
ਇਹ ਸਰ ਗੱਡੀ 'ਤੇ ਆਏ ਸੀਗੇ ਜੀ, ਸਵਿਫਟ ਡਿਜ਼ਾਇਰ ਗੱਡੀ ਲੱਗਦੀ ਹੈ ਵੇਖਣ 'ਚ।
ਕਿਹੜੇ? ਅੱਛਾ।
ਹਾਂਜੀ, ਪੰਜ ਬੰਦੇ ਸੀਗੇ ਜੀ।
ਅੱਛਾ, ਤੇ ਸ਼ਟਰ ਖਿੱਚਦਾ ਆ। ਹੁਣ ਤੁਸੀਂ ਕੀ ਮੰਗ ਕਰਦੇ?
ਸਰ, ਅਸੀਂ ਮੰਗ ਕਰਦੇ ਪ੍ਰਸ਼ਾਸਨ ਤੋਂ ਕਿ ਅੱਗੇ ਵੀ ਤਿੰਨ ਚਾਰ ਵਾਰ ਹੋ ਚੁੱਕਿਆ ਕ- ਚੋਰੀਆਂ। ਸਰ, ਪਤਾ ਕੀ, ਅਸੀਂ ਆਪਦੇ ਆਪ ਨੂੰ ਸੇਫ ਨਹੀਂ ਦੁਕਾਨਦਾਰ ਸੇਫ ਫੀਲ ਕਰ ਰਹੇ। ਹੁਣ ਸਾਡੇ ਮਨ 'ਚ ਹਰ ਰੋਜ਼ ਡਰ ਬੈਠ ਗਿਆ ਹੈ। ਨੁਕਸਾਨ ਤਾਂ ਸਰ ਬੰਦਾ ਭੁੱਲ ਜਾਂਦਾ, ਪਰ ਡਰ ਨਹੀਂ ਬੰਦਾ ਭੁੱਲਦਾ ਕਿ ਜਿਹੜਾ ਡਰ ਪੈ ਗਿਆ ਵਾ ਕਿ ਕੱਲ੍ਹ ਨੂੰ ਕੋਈ ਚੀਜ਼ ਅਸੀਂ ਮਾਲ ਨਹੀਂ ਰੱਖਦੇ ਜੀ, ਗਾਹਕ ਮੁੜਦਾ, ਰੱਖਦੇ ਹਾਂ ਅਤੇ ਜੀ ਆਹ ਵਾਰਦਾਤਾਂ ਹੁੰਦੀਆਂ। ਹੁਣ ਦੱਸੋ ਅਸੀਂ ਕਿੱਧਰ ਜਾਈਏ? ਸਾਡੀ ਮੰਗ ਇਹੀ ਹੈ ਜੀ, ਸਾਡਾ ਜਿਹੜਾ ਜ਼ਬਤ ਕੀਤਾ ਸਮਾਨ, ਅਸੀਂ ਕੋਈ ਤੁਹਾਨੂੰ ਝੂਠ ਨਹੀਂ ਮਾਰਿਆ ਕਿ ਗੱਲੇ 'ਚ ਪੰਜਾਹ ਹਜ਼ਾਰ ਕੁਛ ਹੋ, ਸਾਡਾ ਬਾਘੇ ਪੁਰਾਣੇ ਰਿਕਾਰਡ ਪਤਾ ਕਰ ਸਕਦੇ ਹੋ। ਅਸੀਂ ਸਿੰਪਲ ਸਾਦੇ ਬੰਦੇ, ਕੋਈ ਗਲਤ ਚੀਜ਼ ਕਰਨ ਵਾਲੇ ਨਹੀਂ ਗੇ ਅਤੇ ਸਾਨੂੰ ਮੰਗ ਦਿੱਤੀ ਹੋਵੇ ਤਾਂ ਕਿ ਸਾਡਾ ਪ੍ਰਸ਼ਾਸਨ ਪ੍ਰਤੀ ਵਿਸ਼ਵਾਸ ਬਣਿਆ ਰਹੇ, ਵਰਨਾ ਸਰ ਮਾਹੌਲ ਮਾੜਾ ਜੀ ਇਸ ਟਾਈਮ ਤਾਂ ਲੋਕੀ ਹੋਰ ਡਰਨਗੇ ਜੀ। ਸਰ, ਰੋਡ 'ਤੇ ਦੁਕਾਨ ਹੋਣ ਦੇ ਬਾਵਜੂਦ ਵੀ ਇਹ ਚੀਜ਼ ਹੋ ਰਹੀ ਹੈ ਅਤੇ ਕਿੱਥੇ ਸੇਫ ਆ ਦੁਨੀਆ? ਇਹ ਵੀਡੀਓ 'ਚ ਵੀ ਦੇਖਿਆ ਟਰਾਲੇ ਟਰੱਕ ਆਉਂਦੇ ਰਹੇ ਕੁਛ ਵੀ। ਸਰ, ਮੈਂ ਕਹਿੰਦੇ ਮੇਰੇ ਕੋਲ ਪੁਲਿਸ ਵਾਲੇ ਸਰ ਆਏ ਸੀਗੇ, ਕਹਿੰਦੇ ਆਪਣਾ ਇੱਥੇ ਚੌਂਕੀਦਾਰ ਲਵਾਉਣਾ, ਪੈਸੇ ਦੀ ਸਪੋਰਟ ਕਰੋ ਵੀ ਆਪਣਾ ਸੌ ਦੋ ਸੌ ਮਹੀਨਾ। ਮੈਂ ਕਿਹਾ ਜੀ ਕੋਈ ਨਾ, ਮੈਂ ਦੋ ਸੌ ਰੁਪਏ ਦਿੱਤਾ, ਕੁਛ ਨਹੀਂ ਪੁੱਛਿਆ। ਕਈ ਲੋਕ ਹਿਸਾਬ ਲਾਉਂਦੇ ਆ, ਪੰਜਾਹ ਦੁਕਾਨਾਂ ਦੇ ਦਸ ਹਜ਼ਾਰ ਬਣ ਗਿਆ, ਉਹ ਬਣ ਗਿਆ, ਇਹ ਬਣ ਗਿਆ। ਕੁਛ ਨਹੀਂ ਜੀ, ਇਹ ਦੋ ਸੌ ਮੰਗਿਆ ਦਿੱਤਾ। ਮੈਂ ਕਿਹਾ ਸੇਫਟੀ ਹੈ ਜੀ।
ਤੇ ਚੌਂਕੀ
ਚੌਂਕੀਦਾਰਾਂ ਨੇ ਮੈਨੂੰ ਦੱਸਿਆ ਸੀਗਾ ਜੀ ਆਪਣਾ ਕਹਿੰਦੇ ਤੇਰੀ ਦੁਕਾਨ ਦਾ ਸ਼ਟਰ ਟੁੱਟਿਆ ਹੈ।
ਹਾਂ।
ਕਰੀ ਆਪਦੇ ਚੈਨਲ 'ਤੇ।
ਤੁਹਾਨੂੰ ਦਿਖਾ ਦਿੰਦੇ ਸੀਸੀਟੀਵੀ।
ਹਾਂ।
ਸਹੁਰਾ ਪਰਿਵਾਰ ਆਪਣੀ ਨੂੰਹ ਨੂੰ ਇਸ ਆਸ ਨਾਲ ਵਿਦੇਸ਼ ਭੇਜਦਾ ਹੈ ਕਿ ਉਹ ਉੱਥੇ ਜਾ ਕੇ ਆਪਣੇ ਲੜਕੇ ਨੂੰ ਵੀ ਵਿਦੇਸ਼ ਲੈ ਜਾਵੇਗੀ, ਪਰ ਅਜਿਹੇ ਕਈ ਮਾਮਲੇ ਸਾਹਮਣੇ ਆਉਂਦੇ ਹਨ ਜਿਨ੍ਹਾਂ ਵਿੱਚ ਲੜਕੀ ਆਪਣੇ ਫਾਇਦੇ ਲਈ ਵਿਦੇਸ਼ ਜਾਣ ਤੋਂ ਇਨਕਾਰ ਕਰ ਦਿੰਦੀ ਹੈ। ਅਜਿਹਾ ਇੱਕ ਹੋਰ ਮਾਮਲਾ ਗੁਰਦਾਸਪੁਰ ਦੇ ਥਾਣਾ ਦੋਰਾਂਗਲਾ ਦੇ ਪਿੰਡ ਦਬੜੀ ਤੋਂ ਸਾਹਮਣੇ ਆਇਆ, ਜਿੱਥੇ ਇੱਕ ਪਰਿਵਾਰ ਨੇ ਲੱਖਾਂ ਰੁਪਏ ਖਰਚ ਕੇ ਆਪਣੀ ਨੂੰਹ ਨੂੰ ਕੈਨੇਡਾ ਭੇਜ ਦਿੱਤਾ ਤਾਂ ਜੋ ਉਹ ਆਪਣੇ ਲੜਕੇ ਨੂੰ ਵੀ ਕੈਨੇਡਾ ਵਿੱਚ ਸੈਟਲ ਹੋਣ ਲਈ ਬੁਲਾ ਸਕੇ, ਪਰ ਲੜਕੀ ਨੇ ਵਿਦੇਸ਼ ਜਾਣ ਤੋਂ ਇਨਕਾਰ ਕਰ ਦਿੱਤਾ ਤੇ ਜਦੋਂ ਲੜਕਾ ਆਪਣੇ ਖਰਚੇ ਅਤੇ ਲੜਕੀ ਦੀ ਮਰਜ਼ੀ ਤੋਂ ਬਿਨਾਂ ਕੈਨੇਡਾ ਗਿਆ ਤਾਂ ਉਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ। ਇਸ ਸੋਗ ਕਾਰਨ ਲੜਕੇ ਦਾ ਵੀ ਮਾਨਸਿਕ ਹੁੰਦਾ ਜਾ ਰਿਹਾ ਹੈ ਤੇ ਰੋਗੀ ਹੁੰਦਾ ਜਾ ਰਿਹਾ ਹੈ ਤੇ ਇਸ ਤੋਂ ਦੁਖੀ ਹੋ ਕੇ ਪਰਿਵਾਰ ਨੇ ਲੜਕੀ ਦੇ ਪਰਿਵਾਰ ਵਾਲਿਆਂ ਖਿਲਾਫ ਪੁਲਿਸ ਕੋਲ ਵੀ ਸ਼ਿਕਾਇਤ ਦਰਜ ਕਰਵਾਈ ਹੈ, ਜਦਕਿ ਪੁਲਿਸ ਨੇ ਲੜਕੀ ਦੇ ਪਿਤਾ ਤੇ ਮਾਂ ਖਿਲਾਫ ਮਾਮਲਾ ਦਰਜ ਕਰ ਲਿਆ।
ਗੱਲ ਤੇ ਕੁਛ ਵੀ ਨਹੀਂ ਹੋਈ, ਮੈਂ ਐਵੇਂ ਆਖੀਏ ਵੀ ਗੱਲ ਕੋਈ ਹੋਈ ਹੈ। ਉਹ ਪਹਿਲਾਂ ਮੇਰਾ ਪੁੱਤ ਨੂੰ ਚੰਗਾ ਲੱਗਾ, ਹੁਣ ਮੇਰਾ ਪੁੱਤ ਨੂੰ ਮਾੜਾ ਲੱਗਾ। ਹਾਂ, ਤੇ ਪਹਿਲਾਂ ਉਹ ਚੰਗਾ ਸੀ ਤੇ ਹੁਣ ਮਾੜਾ ਆ। ਤੇ ਇਹ ਬ- ਕੋਈ ਗੱਲ ਵੀ ਨਹੀਂ ਹੋਈ। ਮੈਂ ਤੇ ਇਹਨੂੰ ਧੀਆਂ ਤੋਂ ਵੀ ਉੱਤੇ ਰੱਖਿਆ। ਮੇਰੇ ਕੋਲ ਗਲੀ ਮੁਹੱਲੇ ਵੀ ਆਣ ਕੇ ਕਹਿ ਦੇ ਵੀ ਇਹਨੇ ਐਸ ਨੂੰਹ ਦਾ ਮੂੰਹ ਵੀ ਫਟਕਾਰਿਆ ਵੀ ਤੂੰ ਮੇਰੇ ਘਰ ਨਿਕਲ ਕੇ ਆ ਗਈ ਆ। ਮੈਂ ਆਖਿਆ ਅੱਜ ਮੈਂ ਆਖਾਂਗੀ ਨਾ ਨਿਕਲ ਕੇ ਆ ਗਈ ਆ ਤੇ ਦੁਨੀਆ ਵੀ ਆਖਣਾ ਆ, ਤੇ ਮੇਰੀ ਆ, ਮੇਰੇ ਘਰ ਆ ਗਈ ਆ, ਮੇਰੀ ਆ ਹਲੇ, ਤੇ ਮੈਂ ਆਪਣੀ ਬਣਾ ਕੇ ਰੱਖੀ। ਤੇ ਮਗਰੋਂ ਸਾਣੀ ਇਹਨੇ ਸਾਡੇ ਨਾਲ ਇਹ ਠੱਗੀਆਂ ਠੋਰੀਆਂ ਪਿਆ। ਇਹਨੂੰ ਆਂਦੀ ਨੂੰ ਸਕੂਲੇ ਪਾਇਆ, ਆਂਦੀ ਨੂੰ ਮੈਨੂੰ ਰੋਟੀਆਂ ਪਕਾ ਕੇ ਦੇਣੀਆਂ, ਆਂਦੀ ਨੂੰ ਮੈਨੂੰ ਬ- ਤਿਆਰ ਕਰਕੇ ਘੱਲਣਾ। ਫਿਰ ਮੈਂ ਇਹ ਹੁਣ ਫਿਰ ਜਦੋਂ ਪ- ਪਾਪਾ ਸਾਡਾ ਪੂਰਾ ਹੋਇਆ ਆਈ ਤੇ ਮੈਂ ਦੇਖਿਆ ਤੇ ਮੈਂ ਕਿਹਾ ਹਾਏ ਨੇ ਤੇਰਾ ਤੇ ਸਰੀਰ ਹੀ ਸੁੱਕ ਗਿਆ। ਮੁੜ ਕੇ ਫਿਰ ਤੂੰ ਹਿਸਾਬ ਲਾ ਮੈਂ ਦੁੱਧ ਘਿਓਆਂ ਦੇ ਨਾਲ ਇਹਨੂੰ ਰੋਟੀਆਂ ਤੇ ਇਹਨੂੰ ਪ- ਪ- ਪਾਲਿਆ ਵੀ ਉਹ ਜਿਹਾ ਫਿਰ ਕੀ ਹੋ ਗਿਆ, ਕੋਈ ਗੱਲ ਨਹੀਂ। ਮੁੜ ਕੇ ਮੇਰੇ ਪੁੱਤ ਨੂੰ ਇਹ ਧੱਕਾ ਦਿੱਤਾ ਆਣ ਕੇ ਨਾ।
ਕੀ ਕੀਤਾ ਤੁਹਾਡਾ?
ਹਾਂ, ਕੀ ਸਭ ਬਾਹਰ ਵੀ ਨਹੀਂ, ਬਾਹਰ ਵੀ ਨਹੀਂ ਮੇਰੇ ਪੁੱਤ ਨੂੰ ਟਿਕਣ ਦਿੱਤਾ, ਬਾਹਰ ਕਿਹੜਾ ਟਿਕਣ ਦਿੱਤਾ।
ਬਾਹਰ ਵੀ ਨਹੀਂ ਟਿਕਣ ਦਿੱਤਾ ਤੇ ਠੱਗੀ ਮਾਰੀ ਇਹਨਾਂ ਰੱਖ ਕੇ ਚੰਗੀ ਤਰ੍ਹਾਂ। ਮੁੜ ਕੇ ਸਾਰੇ ਜਦੋਂ ਇਹਨਾਂ ਦੇ ਪੇਕੇ ਦੇ ਕੋਠੇ ਲੱਗੇ ਨਾ ਛੱਤਣ, ਇਹਨਾਂ ਦਾ ਸਾਰੇ ਪਿੰਡ ਨੇ ਆਣ ਕੇ ਸਾਨੂੰ ਆਖਿਆ ਵੀ ਤੁਹਾਡਾ ਘਰ ਉੱਧਰ ਜਾਣ ਡਿਆ, ਤੁਹਾਡਾ ਘਰ ਉੱਧਰ ਜਾਣ ਡਿਆ। ਤੇ ਮੈਂ ਆਖਿਆ ਵੀ ਮੇਰੀ ਨੂੰਹ ਨਹੀਂ ਮੂਰਖਨ, ਮੇਰਾ ਘਰ ਨਹੀਂ ਉੱਧਰ ਜਾਣ ਡਿਆ। ਮੈਨੂੰ ਨਹੀਂ ਪਤਾ ਵੀ ਮੇਰਾ ਘਰ ਲਾਇਆ ਮੈਂ ਤੇ ਖੱਟਿਆ ਉਹਨਾਂ ਨੇ। ਹਾਂ, ਤੇ ਬੱਚੇ ਹਾ ਹਾਲਤ ਅਜੇ ਵੀ ਸਾਡੀ ਦਵਾਈ ਚੱਲਣ ਡਈ ਆ।
ਮੁੰਡੇ ਦੇ ਕੀ ਹਾਲਾਤ ਨੇ ਹੁਣ ਤੁਹਾਡੇ ਬੱਚੇ ਦੇ?
ਮੇਰੇ ਬੱਚੇ ਨੂੰ ਤਾਂ ਜਿਹੋ ਜਿਹਾ ਕੀਤਾ ਤਾਂ ਪਤਾ ਹੀ ਉਹਨੂੰ ਜੋ ਕਰਕੇ ਘੱਲਿਆ। ਮੈਂ ਤਾਂ ਖਰਾ ਕਿਸ ਤਰ੍ਹਾਂ ਆਪਣਾ ਪੁੱਤ ਨੂੰ ਦਹੀਂ ਦੇਣੀ, ਮੇਰਾ ਪੁੱਤ ਕਿਤੇ ਉੱਥੋਂ ਲੱਭਾ ਸੀ ਤੇ ਫਿਰ ਮੈਂ ਲੱਭ ਕੇ ਤਾਂ ਆਪਣਾ ਪੁੱਤ ਘਰ ਚਾਰ ਪੰਜ ਲੱਖ ਰੁਪਈਆ ਲਾ ਕੇ ਫਿਰ ਮੈਂ ਆਪਣਾ ਪੁੱਤ ਘਰ ਮੰਗਾਇਆ। ਤੇ ਹੁਣ ਹੁਣ ਅਸੀਂ ਅੰਮ੍ਰਿਤਸਰੋਂ ਅਸੀਂ ਦਵਾਈ ਇਹਦੀ ਕਰਾਉਣ ਡਏ ਹਾਂ।
ਹੁਣ ਕੀ ਮੰਗ ਕਰ?
ਬਟਾਲਾ ਨੇੜਲੇ ਪਿੰਡ ਜੈਤੋ ਸਰਜੇ ਬੀਤੀ ਦੇਰ ਰਾਤ ਲੁਟੇਰਿਆਂ ਵੱਲੋਂ ਏਟੀਐਮ ਤੋੜਿਆ ਗਿਆ ਤੇ ਮਿਲੀ ਜਾਣਕਾਰੀ ਅਨੁਸਾਰ ਡੀਐਸਪੀ ਰਾਜੇਸ਼ ਕੱਕੜ ਨੇ ਕਿਹਾ ਕਿ ਪਿੰਡ ਵਿੱਚ ਏਟੀਐਮ ਲੱਗਾ ਸੀ, ਜਿਸ ਨੂੰ ਦੋ ਤੋਂ ਤਿੰਨ ਲੋਕਾਂ ਨੇ ਤੋੜਨ ਦੀ ਕੋਸ਼ਿਸ਼ ਕੀਤੀ ਤੇ ਨਾਲ ਹੀ ਲੱਗਦਾ ਹੈ ਕਿ ਕਿਸੇ ਚਾਰ ਪਹੀਆ ਵਾਹਨ ਤੇ ਆਏ ਸਨ ਤੇ ਉਹਨਾਂ ਸਾਰਾ ਏਟੀਐਮ ਤੋੜ ਦਿੱਤਾ, ਪਰ ਬੈਂਕ ਦਾ ਕੋਈ ਨੁਕਸਾਨ ਨਹੀਂ ਹੋਇਆ।
ਪਿੰਡ ਜੈਤੋ ਸਰਜਾ A T M I D B I bank the A T M, ਜਿੱਥੇ ਕਿ ਰਾਤ ਦੀ ਅਟੈਂਪਟ ਹੋਈ ਹੈ, ਕੋਈ ਪੈਸਾ ਵੈਸਾ ਨਹੀਂ ਗਿਆ ਤੇ ਇੱਕ ਵਾਰਦਾਤ ਹੋਈ ਜਿਹਨੂੰ ਅਸੀਂ ਟ੍ਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਆਪਣੇ ਸੀ ਸੀ ਕੈਮਰੇ ਵਗੈਰਾ ਹੋਰ ਚੈੱਕ ਕਰ ਰਹੇ ਹਾਂ।
ਸਰ, ਕਟਰ ਵਗੈਰਾ ਲੈ ਕੇ ਆਏ ਸੀ, ਕਹਿੰਦੇ ਕਾਫੀ ਪਾੜਨ ਦੀ ਕੋਸ਼ਿਸ਼ ਕੀਤੀ।
ਅਟੈਂਪਟ ਹੋਈ ਹੈ, ਹਾਲੇ ਕੋਈ ਸਮਾਨ ਨਹੀਂ ਗਿਆ, ਅਟੈਂਪਟ ਹੋਈ ਹੈ, ਵਾਰਦਾਤ ਹੋਈ ਹੈ ਤੇ ਟ੍ਰੇਸ ਕਰਨ ਟ੍ਰੇਸ ਕਰ ਰਹੇ ਹਾਂ ਅਤੇ ਆਪਣਾ ਕਾਰਵਾਈ ਕਰ ਰਹੇ ਹਾਂ।
ਸਰ, ਪਹਿਲਾਂ ਵੀ ਉੱਥੇ ਹੋਈ ਸੀ ਘਟਨਾ ਹੈ?
ਦੋ ਹਜ਼ਾਰ ਅਠਾਰਾਂ 'ਚ ਹੋਈ ਸੀ, ਉਹ ਟ੍ਰੇਸ ਹੋ ਗਈ ਸੀ।
ਹਾਂਜੀ, ਪਤਾ ਲੱਗਾ ਕਿੰਨੇ ਬੰਦੇ ਸੀ, ਕਾਹਤੇ ਆਏ ਕੁਛ?
ਹਾਂ, ਵਹੀਕਲ ਤੇ ਆਏ ਆ, four week four wheel four wheeler ਤੇ ਆਏ ਆ ਤੇ ਅਬਾਊਟ ਦੋ ਤਿੰਨ ਬੰਦੇ ਹੋਣਗੇ ਜਿਹਨੂੰ ਅਸੀਂ ਆਇਡੈਂਟੀਫਾਈ ਕਰ ਰਹੇ ਹਾਂ।
ਕਿੰਨੇ ਕੁ ਵਜੇ ਦੀ ਘਟਨਾ?
ਇਹ ਰਾਤ ਕੋਈ ਇੱਕ ਵਜੇ ਦੇ ਕਰੀਬ ਹੈ।
ਪੰਚਕੂਲਾ 'ਚ ਕਤਲ ਦੇ ਮਾਮਲੇ ਵਿੱਚ ਨੌਜਵਾਨ ਬਣਿਆ ਬਜ਼ੁਰਗ। ਮੌਜੂਦਾ ਮਾਮਲਾ ਰਾਮਚਰਨ ਮ੍ਰਿਤਕ ਪ੍ਰੀਤੀ ਦੇ ਪਿਤਾ ਵੱਲੋਂ ਦਰਜ ਕਰਵਾਇਆ ਸ਼ਿਕਾਇਤ ਦੇ ਆਧਾਰ ਤੇ ਦਰਜ ਕੀਤਾ ਗਿਆ ਸੀ ਕਿ ਉਸ ਦੀ ਲੜਕੀ ਪੰਚਕੂਲਾ ਦੇ ਸੈਕਟਰ ਸੋਲਾਂ ਸਥਿਤ ਇੱਕ ਘਰ ਵਿੱਚ ਘਰੇਲੂ ਨੌਕਰਾਣੀ ਦਾ ਕੰਮ ਕਰਦੀ ਸੀ। ਉਹ ਮਕਾਨ ਨੰਬਰ ਅਠਾਨਵੇਂ ਸੈਕਟਰ ਸੋਲਾਂ ਪੰਚਕੂਲਾ ਦੇ ਪਿਛਲੇ ਵਿਹੜੇ ਵਿੱਚ ਮ੍ਰਿਤਕ ਪਾਏ ਗਏ ਸੀ ਤੇ ਇਸ ਤੋਂ ਬਾਅਦ ਪੁਲਿਸ ਨੇ ਲੋੜੀਂਦੀ ਜਾਂਚ ਕਾਰਵਾਈ ਅਤੇ ਹੋਰ ਰਸਮੀ ਕਾਰਵਾਈਆਂ ਪੂਰੀਆਂ ਕੀਤੀਆਂ। ਇਸ ਮਗਰੋਂ ਮੁਲਜ਼ਮ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਬਾਅਦ ਵਿੱਚ ਉਸ ਨੂੰ ਨਿਆਂਇਕ ਹਿਰਾਸਤ ਵਿੱਚ ਕੇਂਦਰੀ ਜੇਲ੍ਹ ਅੰਬਾਲਾ ਵਿਖੇ ਭੇਜ ਦਿੱਤਾ ਹੈ। ਸਮੂਹ ਨਰੇਗਾ ਵਰਕਰਜ਼ ਯੂਨੀਅਨ ਦੇ ਅਹੁਦੇਦਾਰਾਂ ਨੇ ਮਹਾਤਮਾ ਗਾਂਧੀ ਪੇਂਡੂ ਰੋਜ਼ਗਾਰ ਗਾਰੰਟੀ ਐਕਟ ਦੋ ਹਜ਼ਾਰ ਪੰਜ ਅਧੀਨ ਨਾਜਾਇਜ਼ ਹਾਜ਼ਰੀ ਲਗਾ ਕੇ ਕਾਨੂੰਨ ਦੀਆਂ ਧੱਜੀਆਂ ਉਡਾਉਣ ਵਾਲੇ ਆਰੋਪੀਆਂ ਤੇ ਕਾਰਵਾਈ ਦੀ ਮੰਗ ਕੀਤੀ। ਆਪਣੀ ਸ਼ਿਕਾਇਤ ਵਿੱਚ ਉਹਨਾਂ ਦੱਸਿਆ ਕਿ ਪਿੰਡਾਂ ਵਿੱਚ ਮਨਰੇਗਾ ਗ੍ਰਾਮ ਰੋਜ਼ਗਾਰ ਸੇਵਕ ਏਪੀਓ ਦੀ ਮਿਲੀ ਭੁਗਤ ਨਾਲ ਪਿੰਡਾਂ ਦੇ ਵਿੱਚ ਏਪੀਓ ਦੇ ਕੰਮ ਵਿੱਚ ਸਾਰੇ ਆਮ ਨਾਜਾਇਜ਼ ਹਾਜ਼ਰੀ ਲੱਗ ਰਹੀਆਂ ਤੇ ਇਸ ਦੀ ਰਿਪੋਰਟ ਬਲਾਕ ਅਫਸਰ ਅਤੇ ਏਪੀਡੀ ਨੂੰ ਡੇਲੀ ਰਿਪੋਰਟ ਭੇਜ ਰਹੇ ਹਨ ਕਿ ਕੋਈ ਵੀ ਅਧਿਕਾਰੀ ਆਪਣੀ ਜ਼ਿੰਮੇਵਾਰੀ ਨਹੀਂ ਸਮਝ ਰਿਹਾ। ਇਸ ਤੋਂ ਸਿੱਧ ਹੁੰਦਾ ਹੈ ਕਿ ਇਹਨਾਂ ਮੁਲਾਜ਼ਮਾਂ ਨੂੰ ਪੂਰਾ ਹਿੱਸਾ ਮਿਲ ਰਿਹਾ ਹੈ।
ਰਾਣੀ ਹੈ। ਅੱਜ ਦਾ ਜਿਹੜਾ ਇਹ ਮਸਲਾ ਹੈ, ਇਹ ਜਿਹੜਾ ਆਪਣੇ ਮਹਾਤਮਾ ਗਾਂਧੀ ਕੌਮੀ ਦਿਹਾਤੀ ਰੋਜ਼ਗਾਰ ਗਰੰਟੀ ਐਕਟ ਦੋ ਹਜ਼ਾਰ ਪੰਜ, ਜਿਹਦੇ ਵਿੱਚ ਰਜਿਸਟਰਡ ਪਰਿਵਾਰਾਂ ਨੂੰ ਸੌ ਦਿਨ ਦਾ ਰੁਜ਼ਗਾਰ ਦੇਣਾ ਯਕੀਨੀ ਬਣਾਇਆ ਗਿਆ ਹੈ ਤੇ ਉਹਦੇ ਨਾਲ ਜੇਕਰ ਕੰਮ ਨਹੀਂ ਦਿੰਦੇ ਤਾਂ ਬੇਰੁਜ਼ਗਾਰੀ ਭੱਤਾ ਜਿਹੜਾ ਦੇਣਾ ਯਕੀਨੀ ਬਣਾਇਆ ਗਿਆ ਸੀ ਸਰਕਾਰ ਵੱਲੋਂ। ਪਰ ਅੱਜ ਦੇਖਣ ਨੂੰ ਮਿਲਿਆ ਕਿ ਲੋਕਾਂ ਨੂੰ ਪਿੰਡਾਂ ਦੇ ਵਿੱਚ ਜਿਹੜਾ ਸੌ ਦਿਨ ਦਾ ਰੁਜ਼ਗਾਰ ਮੁਹੱਈਆ ਨਹੀਂ ਕਰਵਾਇਆ ਜਾ ਰਿਹਾ। ਜਿਹੜੇ ਜਾਲੀ ਜੌਬ ਕਾਰਡ ਬਣਾ ਕੇ ਧਨਾਢ ਵਰਗ ਦੇ ਲੋਕਾਂ ਦੀਆਂ ਜਿਹੜੀਆਂ ਨਜਾਇਜ਼ ਹਾਜ਼ਰੀਆਂ ਪਾ ਕੇ ਉਹਨਾਂ ਦਾ ਜਿਹੜਾ ਹੈ ਨਜਾਇਜ਼ ਪੈਸਾ ਉਹਨਾਂ ਦੇ ਖਾਤਿਆਂ ਦੇ ਵਿੱਚ ਪੈ ਰਿਹਾ। ਮੇਰੇ ਕੋਲ ਅਬੋਹਰ ਬਲਾਕ ਦੇ ਪੰਦਰਾਂ ਸੋਲਾਂ ਪਿੰਡਾਂ ਦੀ ਰਿਪੋਰਟ ਹੈ, ਜਿੱਥੇ ਮੈਂ ਦੇਖਿਆ ਹੈ ਕਿ ਲੋਕ ਜਿਹੜੇ ਅੱਗ ਸੇਕ ਰਹੇ ਨੇ ਤੇ ਉਹਨਾਂ ਨੂੰ ਨਰੇਗਾ ਦੇ ਵਿੱਚ ਦਸ ਦਸ ਲੋਕ ਪ੍ਰੈਜ਼ੈਂਟ ਨੇ। ਇੱਕ ਬੰਦਾ ਪਿੰਡ ਗੋਬਿੰਦਗੜ੍ਹ ਦਾ ਇੱਕ ਦਿਨ ਵਿੱਚ ਛੇ ਥਾਂ ਤੇ ਖੜ ਕੇ ਜਿਹੜਾ ਹਾਜ਼ਰੀ ਲਗਵਾ ਰਿਹਾ। ਇਸੇ ਤਰ੍ਹਾਂ ਪਿੰਡ ਜੋਧਪੁਰ ਦੇ ਵਿੱਚ, ਪਿੰਡ ਭਾਗਸਰ ਦੇ ਵਿੱਚ ਤੇ ਆਪਣੇ ਕਾਫੀ ਪਿੰਡ ਨੇ ਜਿਹੜੀ ਰਿਕਾਰਡ ਮੇਰੇ ਕੋਲ ਹੈਗਾ, ਮੈਂ ਦੱਸ ਸਕਦੀ ਹਾਂ। ਰਾਜਾ ਵਾਲੀ ਪਿੰਡ ਦੇ ਵਿੱਚ ਹੈ, ਜਿਹਦੀ ਅਸੀਂ ਰਿਪੋਰਟ ਹੈ ਮੌਕੇ ਦੇ ਜਿਹੜੇ ਗ੍ਰਾਮ ਸੇਵਕ ਨੂੰ ਵੀ ਦੱਸਿਆ ਹੋਇਆ, ਪਰ ਉਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਹੈ। ਬੀਡੀਓ ਮੈਡਮ ਨੂੰ ਵੀ ਜਿਹੜਾ ਦੱਸਿਆ ਹੋਇਆ, ਏਪੀਓ ਮਨਰੇਗਾ ਜਿਹੜਾ ਕਿ ਖੁਦ ਬਾਵਲ ਵਾਸੀ ਦਾ ਹੈ, ਉਹਦੇ ਪਿੰਡ ਦੇ ਵਿੱਚ ਇੰਨੀ ਕਰਪਸ਼ਨ ਹੈ ਕਿ ਉਹ ਜਿਹੜੀ ਫੋਨ ਤੋਂ ਜਿਹੜੀ ਫੋਟੋ ਖਿੱਚ ਕੇ ਤੇ ਉਹਦੇ ਤੋਂ ਜਿਹੜੀ ਨਜਾਇਜ਼ ਹਾਜ਼ਰੀਆਂ ਲਗਾਈਆਂ ਜਾ ਰਹੀਆਂ।
ਕਿੰਨੇ ਪਿੰਡ ਕਿੰਨੇ ਹੋਣਗੇ?
ਮੇਰੇ ਕੋਲ ਜੀ ਅਬੋਹਰ ਬਲਾਕ ਦੇ ਵਿੱਚ ਪਚਾਸੀ ਪਿੰਡ ਪੈਂਦੇ ਨੇ, ਜਿਹਦੇ ਵਿੱਚ ਢਾਣੀਆਂ ਵੀ ਨੇ, ਤੇ ਸਾਰੇ ਪਿੰਡਾਂ ਦੀ ਰਿਪੋਰਟ ਜਦੋਂ ਅਸੀਂ ਚੈੱਕ ਕਰਦੇ ਹਾਂ ਤਾਂ ਇਹੀ ਜਿਹੜੀ ਕਰਪਸ਼ਨ ਸਾਰੇ ਪਿੰਡਾਂ ਦੇ ਵਿੱਚ ਸਾਨੂੰ ਮਿਲਦੀ ਹੈ।
ਲਗਭਗ ਸਾਰੇ ਪਿੰਡਾਂ 'ਚ ਇਸ ਤਰ੍ਹਾਂ?
ਸਾਰੇ ਪਿੰਡਾਂ ਦੇ ਵਿੱਚ ਇਹੀ ਹੋ ਰਿਹਾ ਤੇ ਅਸੀਂ ਇਹੀ ਮੰਗ ਕਰਦੇ ਹਾਂ ਵੀ ਅੱਜ ਇਹ ਪ੍ਰੂਫ ਹੈ ਜਿਹੜੇ ਅਸੀਂ ਅੱਗੇ ਵੀ ਏਡੀਸੀ ਸਾਹਿਬ ਨੂੰ, ਡੀਸੀ ਮੈਡਮ ਨੂੰ ਦਿਖਾਏ ਸੀ, ਜਿਹਦੇ ਵਿੱਚੋਂ ਅਸੀਂ ਇੱਕ ਆਈਡੀ ਬੰਦ ਕਰਾਉਣ ਦੇ ਵਿੱਚ ਸਫਲ ਹੋਏ ਹਾਂ ਤੇ ਜਿਹੜੇ ਅੱਜ ਇਹ ਪ੍ਰੂਫ ਹੈ ਇਹ ਵੀ ਪੇਸ਼ ਕਰਾਂਗੇ। ਤੇ ਜਿਹੜੇ ਵੀ ਅਧਿਕਾਰੀ ਨੇ, ਮੇਟ ਨੇ ਇਹ ਕਰਪਸ਼ਨ ਕੀਤੀ ਹੈ, ਉਹਦੇ ਤੇ ਜਿਹੜੀ ਸਖਤ ਤੇ ਸਖਤ ਕਾਰਵਾਈ ਕੀਤੀ ਜਾਵੇ ਤੇ ਦੋਸ਼ੀਆਂ ਦੇ ਉੱਤੇ ਪਰਚੇ ਦਰਜ ਕੀਤੇ ਜਾਣ ਤਾਂ ਜੋ ਮਜ਼ਦੂਰਾਂ ਨੂੰ ਇਨਸਾਫ ਮਿਲ ਸਕੇ।
ਪਿੰਡਾਂ 'ਚ ਤੁਸੀਂ ਜਾਂਦੇ ਹੋਗੇ, ਪਿੰਡਾਂ ਸਰਪੰਚਾਂ ਨਾਲ ਜਾਂ ਕਿਸੇ ਨਾਲ ਮੀਟਿੰਗ ਨਹੀਂ ਹੁੰਦੀ ਇਸ ਮਸਲੇ ਤੇ?
ਅਸਲ ਦੇ ਵਿੱਚ ਜੇਕਰ ਉਹ ਸਾਡੇ ਨਾਲ ਮੀਟਿੰਗਾਂ ਕਰਨਗੇ ਨਾ ਤਾਂ ਉਹਨਾਂ ਦਾ ਜਿਹੜਾ ਖਾਣ ਹੈ ਉਹ ਉਹਨਾਂ ਨੂੰ ਚੰਗਾ ਨਹੀਂ ਲੱਗਦਾ।
ਮਤਲਬ ਉਹਨਾਂ ਦੀ ਮਿਲੇ ਭੁਗਤ ਹੋ
ਹਾਂਜੀ, ਉਹਨਾਂ ਦੀ ਮਿਲੀ ਭੁਗਤ ਹੈ। ਸਰਪੰਚ ਤਕਰੀਬਨ ਸਾਡੀ ਮੀਟਿੰਗਾਂ ਜਿਹੜੀਆਂ ਕਰਵਾ ਕੇ ਰਾਜੀ ਨਹੀਂ ਹੈ। ਇਹ ਤਾਂ ਜਦੋਂ ਕਿਸੇ ਨੂੰ ਲਾਸ ਲੱਗਦਾ, ਕਿਸੇ ਦੇ ਪੈਸੇ ਨਹੀਂ ਆਉਂਦੇ, ਤਾਂ ਉਹ ਸਾਨੂੰ ਫੋਨ ਕਰਦੇ ਆ ਵੀ ਭੈਣ ਜੀ ਸਾਡੇ ਇੰਨੇ ਦਿਹਾੜੀਆਂ ਦੇ ਪੈਸੇ ਆਏ ਨੇ, ਜਦੋਂ ਸਾਨੂੰ ਕੰਮ ਨਹੀਂ ਮਿਲ ਰਿਹਾ ਉਦੋਂ ਅਸੀਂ ਉਹਨਾਂ ਦਾ ਡਾਟਾ ਚੈੱਕ ਕਰਦੇ ਹਾਂ, ਉਦੋਂ ਸਾਨੂੰ ਪਤਾ ਲੱਗਦਾ। ਪਰ ਤਕਰੀਬਨ ਇਹ ਜਿਹੜੀ ਇਹ ਮੇਟਾਂ ਦੀ, ਸਰਪੰਚਾਂ ਦੀ ਤੇ ਵੀਡੀਓ ਦਫ਼ਤਰ ਦੀ ਜਿਹੜੀ ਮਿਲੀ ਭੁਗਤ ਹੈ। ਖੁਦ ਸਾਡੇ ਪਿੰਡ ਦਾ ਸਰਪੰਚ ਤਾਂ ਇੱਥੇ ਲੋਕਪਾਲ ਜੀ ਕੋਲੇ ਇਹ ਜਿਹੜਾ ਬਿਆਨ ਵੀ ਦੇ ਕੇ ਚਲਾ ਗਿਆ ਵੀ ਸਾਡਾ ਵੀਡੀਓ ਦਫ਼ਤਰ ਦੇ ਨਾਲ ਕੁਝ ਮਿਲੀ ਭੁਗਤ ਜਿਹੜਾ ਹੈ ਉਹ ਅਸੀਂ ਕਰਨਾ ਹੁੰਦਾ ਤੇ ਜਿਹੜਾ ਸਾਨੂੰ ਮੰਨੂ ਰਾਣੀ ਜੀ ਜਿਹੜਾ ਉਹ ਕਰਨ ਨਹੀਂ ਦਿੰਦੇ। ਪਰ ਇਹ ਸਰਾਸਰ ਗਲਤ ਹੈ। ਉਹਨਾਂ ਦੀ ਸਰਪੰਚੀ ਜਿਹੜੀ ਉਹਨੂੰ ਭੰਗ ਹੋ ਚੁੱਕੀ ਹੈ। ਆਉਣ ਵਾਲੇ ਜਿਹੜੇ ਸਰਪੰਚ ਹੈ ਉਹ ਆਪਦਾ ਜਿਹੜਾ ਵਧੀਆ ਸਰਪੰਚੀ ਤੇ ਵਧੀਆ ਜਿਹੜਾ ਲੋਕਾਂ ਦੇ ਲਈ ਖੜੇ ਹੋਣ ਤਾਂ ਜੋ ਕਿਸੇ ਨਾ ਕਿਸੇ ਆਪਣੇ ਪੰਜਾਬ ਦੇ ਲਈ ਕੁਛ ਆਪਾਂ ਚੰਗਾ ਕਰ ਸਕੀਏ।
ਤੁਸੀਂ ਇੱਥੇ ਮਿਲਣ ਆਏ ਹੋ, ਇਹਨਾਂ ਨੂੰ ਮਿਲਿਆ ਗਿਆ ਜੇ ਹੁਣ ਮਿਲਣਾ ਹੈ?
ਹਾਂਜੀ, ਇਹਨਾਂ ਨੂੰ ਮਿਲਣ ਆਏ ਹਾਂ ਅਸੀਂ, ਮੰਗ ਪੱਤਰ ਵੀ ਦੇਵਾਂਗੇ। ਰਿਪੋਰਟ ਸਾਡੇ ਕੋਲ ਘੱਟੋ ਘੱਟ ਪੱਚੀ ਪਿੰਡਾਂ ਦੀ ਰਿਪੋਰਟ ਹੈ, ਉਹ ਵੀ ਅਸੀਂ ਇਹਨਾਂ ਨੂੰ ਦਿਖਾ ਕੇ ਜਾਵਾਂਗੇ। ਤਾਂ ਅਸੀਂ ਇਹੀ ਮੰਗ ਕਰਾਂਗੇ ਵੀ ਇਹਨਾਂ ਤੇ ਦੋਸ਼ੀਆਂ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।
ਅਗਰ ਨਹੀਂ ਮੰਗ ਪੂਰੀ ਹੁੰਦੀ ਤਾਂ ਫਿਰ ਅਗਲਾ
ਨਹੀਂ ਮੰਗ ਪੂਰੀ ਹੁੰਦੀ ਤਾਂ ਅਸੀਂ ਜਿਹੜਾ ਆਪਦਾ ਵੱਡਾ ਸੰਘਰਸ਼ ਹੈ ਜਿਹੜਾ ਉਹ ਵਿੱਢਾਂਗੇ।
ਠੀਕ ਹੈ।
ਕੁਰੂਕਸ਼ੇਤਰ 'ਚ ਇੱਕ ਨੌਜਵਾਨ ਨੂੰ ਵਿਦੇਸ਼ ਭੇਜਣ ਦੇ ਨਾਮ ਤੇ ਲੱਖਾਂ ਰੁਪਏ ਦੀ ਠੱਗੀ ਮਾਰਨ ਦਾ ਮਾਮਲਾ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ ਕਿ ਕੁਰੂਕਸ਼ੇਤਰ ਦੇ ਪਿੰਡ ਜੋਧਪੁਰ, ਜ਼ਿਲ੍ਹਾ ਅੰਬਾਲਾ ਦੇ ਇੱਕ ਏਜੰਟ ਨੇ ਨੌਜਵਾਨ ਜਸ਼ਨਪ੍ਰੀਤ ਨੂੰ ਵਿਦੇਸ਼ ਭੇਜਣ ਦੇ ਨਾਂ ਤੇ ਪੰਤਾਲੀ ਲੱਖ ਰੁਪਏ ਦੀ ਠੱਗੀ ਮਾਰੀ। ਏਜੰਟ ਦੇ ਪੈਸੇ ਵਾਪਸ ਨਾ ਕਰਨ ਉਹ ਵਿਦੇਸ਼ ਚਲਾ ਗਿਆ। ਲੜਾਈ ਅਤੇ ਕੁੱਟਮਾਰ ਦੇ ਮਾਮਲੇ 'ਚ ਕੁਰੂਕਸ਼ੇਤਰ ਦੇ ਐਸਪੀ ਦਫ਼ਤਰ ਪੁੱਜਾ ਤੇ ਇਸ ਦੌਰਾਨ ਨੌਜਵਾਨ ਦਰਸ਼ਨਪ੍ਰੀਤ ਦੇ ਪਿਤਾ ਸੁਰਿੰਦਰ ਸਿੰਘ, ਪਿੰਡ ਜੋਧਪੁਰ ਦੇ ਸਰਪੰਚ ਤੇ ਹੋਰ ਲੋਕ ਮੌਜੂਦ ਸਨ ਤੇ ਇਸ ਦੌਰਾਨ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਡਾਕਟਰ ਜਸ਼ਨਪ੍ਰੀਤ ਦੇ ਪਿਤਾ ਸੁਰਿੰਦਰ ਸਿੰਘ ਨੇ ਦੱਸਿਆ ਕਿ ਉਹ ਕੁਰੂਕਸ਼ੇਤਰ ਵਿੱਚ ਹੀ ਸੀ।
मेरा नाम सुरेंद्र सिंह जी, गांव जोधपुर, जिला अम्बाला। मैंने पिछले साल राजवीर नाम का जो एजेंट है, इसका दफ्तर है कुरुक्षेत्र बस स्टैंड के सामने, क्लिफ इमिग्रेशन के नाम से। हमने उसको पैसे दिए थे अपने लड़का भेजने के लिए अमेरिका के लिए, और उसने हमारे को आश्वासन दिया था कि आपका बच्चा बिल्कुल सही सलामत चला जाएगा और उसके बाद हम आपकी पेमेंट लेंगे। तो हमारा जब बच्चा दुबई चला गया, दुबई जाने के बाद वहाँ पे इसको एक महीना रखने के बाद और इसको वहाँ पे वीज़ा ख़त्म हो गया और इधर इसको फेक वीज़े पे इसको कहीं और चढ़ाने लगे थे, जहाँ इसको पुलिस ने अरेस्ट कर लिया। अरेस्ट करने के बाद इसको तीन महीने वहाँ पे रखा और जहाँ जो भी इसका वहाँ पे जो खर्चा है हमने अपने घर से भेजा है खाने के लिए जेल में, और चौदह हज़ार दराम वहाँ के जो बनते हैं वो हमने यहाँ से तकरीबन साढ़े तीन लाख के आसपास हमने इसको घर से भेज के और वहाँ पे इसको छुड़वाया।
इस दौरान आपने अपने एजेंट से बात करी?
एजेंट से बात की थी जी, एजेंट कह रहा था कि जी वो निकल जाएगा, वो ऐसे हो जाएगा जी, वो मैंने मेरी बात चल रही है। उसने कभी भी ना तो पैसे देने की बात की और ना ही लड़के के साथ बात में भी।
बच्चे को वर्क परमिट पे भेजा था या स्टडी वीजे?
नहीं जी, कुछ नहीं भेजा, डोंकी के जरिए भेजा था जी।
कितने लाख में बात हुई थी?
पैंतालीस लाख में जी।
और पेमेंट सारी दी गई?
पेमेंट सारी जा चुकी है जी, वहाँ पे फंसा के इन्होंने हमारे से पेमेंट अरेस्ट की है जी सारी।
पेमेंट कैसे, नकद दी थी चेक?
नगद दी है जी। और कोई वीडियो हमारे पास है, कॉलें भी हैं हमारे पास उसकी, कि जैसे वो बात करता था कि हमारे को इतने पैसे चाहिए और उसके बीच में जो भी हुआ कि बच्चा वहाँ पे है, ये वहाँ पे जा रहा है। और मैंने डेढ़ एकड़ ज़मीन थी मेरे पास, मेरे नाम भी थी, डैडी के नाम ज़मीन थी, वो बेच के हमने बच्चे को चढ़ाया था, तो सारा पैसा उसको दे दिया था। और उसके बाद आ, ये तीन महीने जेल में रहने के बाद अब इंडिया आया तो हम उसके पं, बीच में पंचायतें भी होती रही, बात भी होती रही, हम दे पैसे दे देंगे आपको, पैसे दे देंगे आपको। और हमारे को आज टाइम रखा था यहाँ गुरुद्वारा बख्तला में, जो नानकसर गुरुद्वारा है, तो वहाँ पे पंचायत आई थी और हम पांच बंदे उसके घर पे गए थे उसको बुलाने के लिए। जैसे ही हम घर पे गए तो उसे बात की, वो कह रहे जी वहाँ पे नहीं है, वो कहीं पासे गया हुआ है। जैसे ही हम वापस होने लगे तो जो वो घर से निकला और डंडा लेके हमारे से मारपीट की और गाली गलोच भी दी है। ये हमारे देखो जी डंडे लगे हुए हैं, टांग पे भी डंडा लगा हुआ है टोटल।
ए, ठीक है।
ये तो बाद में दिखा।
और उसके बाद हमने फ़ोन किया पंचायत को जी, गुरुद्वारा साहब में बैठे थे कि हमारे साथ ऐसे ऐसे हो गया और आप पहुंचो वहाँ पे। तो जैसे ही पंचायत पहुंची, पंचायत को भी उन्होंने गालियाँ निकाली, प्रधान जी को भी निकाली हैं, पंचायत के वो जो हमारे नंबरदार जी हैं, सरपंच हैं, उनको भी डंडे भी मारे हैं और लातें भी मारी हैं।
यानी जो पंचायती तौर पे गए थे उन पे हमला
हाँ जी, जो पंचायती तौर पे गए थे उन पे सीधा हमला किया जी, और जानलेवा हमला किया, डंडों से हमला किया। वो पूरी उसमें था कि इनको एक आधे को मारें या कुछ करें ताकि ये मसला निबट जाए।
पुलिस प्रशासन के पास पहुंचे थे, क्या आश्वासन दिए?
पुलिस पुलिस प्रशासन के पास जी, एसपी साहब के पास आए हम, एसपी साहब ने पूरा आश्वासन दिया जी और अ, बोला कि कार्रवाई पूरी होगी। हम एसपी साहब से अनुरोध करते हैं कि अ, इस कार्रवाई को जल्दी की जाए और हमारे को इंसाफ मिला जाए। और डंडे मार के हमारी पगड़ियाँ भी उछाली गई हैं। जो हमारे अ, कानून के तहत दो सौ पचानवे का पर्चा बनता है, उसके खिलाफ दो सौ पचानवे का पर्चा हो और हमारी जो सिख परंपरा की जो न, उन्होंने अवहेलना की है उसके खिलाफ उसके साथ कड़ी से कड़ी कार्रवाई हो।
जी सर।
भाई साहब, क्या नाम है?
मेरा नाम जशनप्रीत सिंह है जी।
जी।
मैं गांव जोध गांव जोधपुर से हूँ, गांव जोधपुर चंदेड़ी, जिला अम्बाला जी। अ, इसने अ, राजवीर ने मुझे भेजा था वहाँ पे, अमेरिका भेजने के लिए भेजा था। दुबई इसने फंसा दिया मुझे। दुबई इसने फेक वीज़ा लगवा के चढ़ाने लगा तो उसकी पुलिस, दुबई पुलिस ने तो मुझे के वो पकड़ लिया। उसके बाद तीन महीने जेल में रखा। तो वहाँ पे मेंटली डिस्टर्ब भी है और मतलब रोटी पानी कुछ नहीं अच्छा है वहाँ पर दुबई का। तो ऐसे ही काटे। तो उसके बाद जो वो जुर्माना भर के आए मैं चौदह हज़ार दिरहम, यहाँ के साढ़े तीन चार लाख रुपए बनते हैं, वो भर के तो उन्होंने मुझे डिपोर्ट किया वहाँ से भी, वहाँ से ब्लैक लिस्टेड कर दिया वो।
तो इस बीच आपकी कभी एजेंट से बात हुई आपकी किसी फ्रेंड?
एजेंट से बात हुई थी ना, पैसे भेजता, घर घर से मंगा के खाए मैंने सब जो पैसे खाए हैं, मतलब वहाँ पे खर्चा पानी अपना घर से लिया है मैंने, उसने कुछ नहीं दिए, पैसे पैसे ले लिए उसने।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।